ਇੰਨੇ ਕੁ ਉੱਡਦੇ ਆ ਬਾਈ, ਜਿੰਨਾ ਕਹਿ ਲਈਏ ਓਨਾ ਹੀ ਝੂਠ ਆ, ਠੀਕ ਆ। ਤੇ ਆਹ Kabutar ਤਾਈਓ ਬਾਈ ਲਾਇਆ ਹੁਣ ਐਤਕੀ। ਇਹ Kabutar ਦੀ ਰੋਕ ਬਹੁਤ ਤਕੜੀ ਬਾਈ, ਜਮਾ ਜਾਮ ਹੀ ਕਰ ਦਿੰਦਾ ਜਿੱਥੇ। ਚੇਂਜ ਕਰਨਾ ਸਾਰੇ ਭਰਾਵਾਂ ਨੇ ਇੱਕ ਜ਼ਿੰਮੇਵਾਰੀ ਸਮਝ ਕੇ ਮਤਲਬ ਕਮੈਂਟ ਕਰਨਾ ਆ, ਜਿਹੜੇ ਆਪਣੇ ਨਾਲ ਜੁੜੇ ਆ, ਜਿਹੜੀ ਮੇਰੀ ਗੇਮ ਤੇ ਜਿਹੜੇ ਬੰਦੇ ਵੀ Kabutar ਸਾਂਭਦੇ ਆ, ਤੁਸੀਂ ਲਾਜ਼ਮੀ ਬਾਈ ਉਹ ਕਮੈਂਟ ਕਰਨੇ ਆ, ਮੈਨੂੰ ਜ਼ਰੂਰ ਦੱਸਣਾ ਵੀ ਮੈਂ ਬਾਈ ਆਹ ਦਾਣਾ ਪਾਉਣਾ, ਫਿਰ ਮੈਂ ਅਗਲੀ ਵੀਡੀਓ 'ਚ ਦੱਸੂਗਾ ਬਾਈ ਆਪਾਂ ਆਹ ਦਾਣਾ ਨਹੀਂ। ਤੇ ਆ ਗਏ ਬਾਈ ਆਪਣੇ ਬੱਚੇ। ਬੱਚੇ ਛੋਲਿਆਂ ਦੀ ਦਾਲ ਖਾਂਦੇ ਨਹੀਂ ਬਾਈ, ਖਰਾਬ ਕਰੀ ਜਾਂਦੇ ਆ। ਇਹ ਹੁਣ ਕੱਲ ਨੂੰ ਮੈਂ ਇੱਥੇ ਨਾ ਮਿੱਟੀ ਛਾਨੂੰਗਾ ਇਹਦੀ ਛਾਨਣਾ ਲਿਆ ਕੇ, ਕਿਉਂਕਿ ਬਿੱਠਾਂ ਵਾਲਾ ਦਾਣਾ ਵੀ ਨਹੀਂ ਖਾਣਾ ਚਾਹੀਦਾ। ਯਾਰ ਕਮੈਂਟ ਆਈ ਬਾਈ ਪੋਟੇ ਜਾਮ ਬਹੁਤ ਹੋਣਦੇ ਆ, ਦਾਣਾ ਰੋਕੀ ਜਾਂਦੇ ਆ Kabutar ਹਨਾ, ਵਧੀਆ ਨਹੀਂ ਪਲਦੇ ਜਾਂ ਕੀ ਚੱਕਰ ਆ ਨਾ। ਆਪਣੇ ਬਾਈ ਦੋ ਜੋੜੇ, ਠੀਕ ਆ, ਆ ਜਮਾ ਡਾਰ ਘਟਾ ਜਾਣਗੇ ਐਤਕੀ Kabutar ਦੇ ਬੱਚੇ ਇਸ ਕਬੂਤਰੀ ਨਾਲ, ਵਧੀਆ ਖੜਨਗੇ ਬਾਹਰ, ਠੀਕ ਆ। ਇਹ Kabutar ਘੱਟੇ ਹੀ ਉੜਦੇ ਬਾਬਿਓ। ਆਹ Kabutar ਆਪਣੇ ਜਿਹੜੇ ਮੈਂ ਅੱਜ ਪੱਠੇ ਪੁੱਠੇ ਚੱਕ ਕੇ ਇੱਧਰ ਪਾਏ ਆ, ਠੀਕ ਆ, ਸਾਰੇ Kabutar ਇੱਧਰ ਪਾ ਲਏ ਸੀ ਤੇ ਇਹ ਵੱਡੇ Kabutar ਆ ਜਿਹੜੇ ਜੋੜੇ ਲਾਉਣ ਵਾਲੇ ਰਹਿ ਗਏ ਆ ਹੁਣ। ਲਹਿੰਦੇ ਤੇ ਚੜ੍ਹਦੇ ਵਾਲੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ NRI ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਆਇਓ ਬਾਬੇ ਕਰਦੇ ਆ ਇਹਦੀ ਵੀਡੀਓ ਸ਼ੁਰੂ। ਵੀਡੀਓ ਇਦਾਂ ਬਾਈ ਟਾਈਮ ਬਹੁਤ ਹੋ ਗਿਆ, ਠੀਕ ਆ। ਅੱਜ ਮੌਸਮ ਇਦਾਂ ਦਾ ਬੱਦਲ ਜਿਹਾ ਸੀ ਹਨਾ, ਤੇ 2-3 ਵਜੇ ਦਾ ਟਾਈਮ ਹੋ ਚੱਲਾ ਆ, ਠੀਕ ਆ। ਤੇ ਜੋੜੀਆਂ ਨਵੀਆਂ ਲਾਈਆਂ ਸੀ ਬਾਈ ਚਾਰ ਹੋਰ, ਤੇ ਇੱਕ ਲਾਈ ਸੀ ਆਪਾਂ ਬੜਲੇ ਵਾਲੀ ਦੀ, ਮਤਲਬ ਇਦਾਂ ਚਾਰ ਕੁ ਜੋੜੀਆਂ ਲਾਈਆਂ, ਮੈਂ ਤੁਹਾਨੂੰ ਦੱਸਦਾ। ਤੇ ਬਾਕੀ ਜੇ ਵੀਡੀਓ ਵਧੀਆ ਲੱਗੂਗੀ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਠੀਕ ਆ, ਲਾਜ਼ਮੀ ਕਰਿਓ, ਤੇ ਕਮੈਂਟ ਵੀ ਕਰਿਓ ਸੋਹਣਾ ਜਿਹਾ ਆਪਣਾ, ਠੀਕ ਆ। ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ ਜਿਹੜੇ ਭਰਾਵਾਂ ਨੇ ਹਜੇ ਤੱਕ ਨਹੀਂ ਕੀਤਾ, ਕਿ ਆਉਣ ਵਾਲੀਆਂ ਵੀਡੀਓ ਉਹਨਾਂ ਤੱਕ ਨਵੀਆਂ ਨਵੀਆਂ ਪਹੁੰਚਦੀਆਂ ਰਹਿਣ, ਠੀਕ ਆ। ਤੇ ਹੁਣ ਦੱਸਦਾ ਤੁਹਾਨੂੰ ਮੈਂ ਜੋੜੇ ਕਿਹੜੇ ਕਿਹੜੇ ਲਾਏ ਬਾਈ, ਠੀਕ ਆ। ਜੋੜਾ ਇੱਕ ਲਾਇਆ ਆਪਾਂ ਡੰਡਿਆਂ, ਜਿਹੜੀ ਆਪਣਾ ਡੰਡਿਆਂ ਵਾਲਾ Kabutar ਸੀ ਉਹਦਾ ਭਾਈ ਲਾਇਆ, ਠੀਕ ਆ। ਜਿਹੜੀ ਆਪਣੀ ਨੰਗਲ ਸਪਰੋਟ ਜਿੱਤੀ ਸੀ ਕਬੂਤਰੀ, ਠੀਕ ਆ, ਉਹ ਉਹਦੀ ਭੈਣ, ਉਹਦੇ ਨਾਲ ਇੱਕ ਜੋੜਾ ਉਹ ਲਾਤਾ ਬਾਈ। ਇੱਕ ਆਪਣੀ ਜਿਹੜੀ ਨੰਗਲ ਸਪਰੋੜੀ ਆਪਣੀ ਜਿੱਤੀ ਸੀ ਪੱਠੀ ਜਿਹੜੀ ਕਬੂਤਰੀ ਦੀ, ਉਹ ਕਬੂਤਰੀ ਬਾਈ ਆਪਾਂ ਅੱਜ ਲਾਈ ਆ ਆਪਣੇ ਵੱਡੇ ਕਬੂਤਰ ਜਿਹੜਾ ਕਰੀਮਪੁਰ ਛੱਡਿਆ ਸੀ ਹਨਾ, ਉਹਦਾ ਜਿਹੜਾ ਪਿਓ ਆ ਬਾਈ। ਤੇ ਇੱਕ ਡੰਡਿਆਂ ਵਾਲੀ ਦੀ ਭੈਣ ਤੇ ਝਾਲਰਾਂ ਵਾਲੀ ਦਾ ਪਿਓ, ਤੇ ਇੱਕ ਬਾਈ ਲਾਇਆ ਆਪਾਂ ਆਪਣਾ ਬਿੰਗਾ ਜਿਹੜਾ 1000 ਵਾਲਾ ਕਬੂਤਰ ਆ ਵੱਡਾ, ਠੀਕ ਆ, ਉਹਦੇ ਨਾਲ ਕਬੂਤਰੀ ਲਾਈ ਆਪਾਂ ਆ ਮੋਜਰ ਦੀ ਧੀ ਹੋਈ ਲਾਈ ਆ, ਜਿਹੜੀ ਆਪਣੀ ਵੱਡੀ ਕਬੂਤਰੀ ਜਿਹਦੀ ਧੀ ਮਤਲਬ ਉੱਥੇ ਨੰਗਲ ਸਪਰੋਟ ਜਿੱਤੀ ਸੀ ਨਾ, ਉਹਦੀ ਹੋਈ ਧੀ ਆ, ਮਤਲਬ Kabutar ਹੋਰ ਲੱਗੇ ਹੋਏ ਆ ਹਨਾ, ਉਹ ਲਾਈ ਸੀ, ਉਹ ਉਹਨਾਂ ਲਾਤੀ ਬਾਈ। ਮਤਲਬ ਚਾਰ ਜੋੜੇ ਲਾਏ ਆਪਾਂ। ਜਿਹੜਾ 1000 ਵਾਲੇ ਜੋੜੇ ਨਾਲ ਪਹਿਲਾਂ ਕਬੂਤਰੀ ਲਾਈ ਸੀ ਉਹ ਹੁਣ ਕਾਲੇ ਚੀਨੇ ਨਾਲ ਲਾਈ ਹੋਈ ਆ ਮੈਂ, ਜਿਹੜਾ ਆਪਣੇ ਕੋਲ ਕਾਲਾ ਚੀਨਾ ਸੀ ਨਾ ਮੋਟੂ ਨਾਲ ਉੱਡਦਾ ਹੁੰਦਾ, ਉਹਨਾਂ ਲਾਈ ਆ, ਠੀਕ ਆ। ਤੇ ਹੋ ਗਈਆਂ ਆਪਣੇ ਕੋਲ ਬਾਈ ਚਾਰ ਜੋੜੀਆਂ, ਠੀਕ ਆ। ਤੇ ਚਾਰ ਚਾਰ ਕੱਲ ਲਾਈਆਂ, 8 8 ਤੇ 11 12 ਪਹਿਲਾਂ ਲੱਗੀਆਂ ਸੀ, ਮਤਲਬ 20 ਕੁ ਜੋੜੀਆਂ ਆਪਣੇ ਕੋਲ ਲੱਗ ਗਈਆਂ ਬਾਈ। ਹੁਣ 20 ਜੋੜੀਆਂ ਲੱਗ ਗਈਆਂ ਤੇ ਖੁੱਡਿਆਂ ਦਾ ਸ਼ੁਰੂ ਕਰਨਾ ਆਪਾਂ ਇੱਕ ਦੋ ਦਿਨ ਦੇ ਵਿੱਚ ਵਿੱਚ, ਜਲਦੀ ਬਣਵਾਉਣੇ ਆ। ਪਹਿਲਾਂ ਮੈਂ ਕਾਲੂ ਨੂੰ ਸਾਦਾ ਹਨਾ, ਇੱਟਾਂ ਚੜਾਈਏ ਕਿਸੇ ਤਰੀਕੇ ਨਾਲ ਲਾ ਕੇ ਚੈਨ ਕੁੱਪੀ ਜੀ ਨਾ ਕਿਤੋਂ ਸੱਦ ਕੇ, ਉਹਦੇ ਨਾਲ ਇੱਟਾਂ ਚੜਾਵਾਂਗੇ ਬਾਈ। ਇੱਟਾਂ ਉੱਟਾਂ ਚੜਾ ਲਈਏ ਜਿੰਨੀਆਂ ਵੀ ਲੱਗਣੀਆਂ, 5000 6000 ਜਿੰਨੀ ਵੀ ਇੱਟ ਲੱਗਦੀ, ਮਤਲਬ ਵੱਡੇ ਖੁੱਡੇ ਬਣਾਉਣੇ ਆਪਾਂ, 5-10,000 ਜਿੰਨੀ ਵੀ ਇੱਟ ਲੱਗਣੀ ਆ ਉਹ ਪੁੱਛ ਲਾਂਗੇ ਮਿਸਤਰੀ ਤੋਂ ਕਿੰਨੀ ਕਹੂਗਾ, 2000 4000 5000 ਜਿੰਨੀ ਵੀ ਕਹੂਗਾ, ਮਤਲਬ ਉਹ ਮੰਗਾ ਕੇ ਬਾਈ ਆਪਾਂ ਇੱਥੇ ਰੱਖ ਲਾਂਗੇ, ਠੀਕ ਆ।
ਤੇ ਮੇਰੇ ਹਿਸਾਬ ਨਾਲ 4-4000 ਤਾਂ ਇੱਟ ਲੱਗ ਜਾਣੀ ਜਿੱਡੇ ਮੈਂ ਖੁੱਡੇ ਪਾਉਣੇ ਆ ਬਾਈ, ਠੀਕ ਆ। ਇੰਨਾ ਕੁ ਤਾਂ ਮੈਨੂੰ ਅੰਦਾਜ਼ਾ ਹੈਗਾ ਵੀ ਇੰਨੀਆਂ ਕੁ ਇੱਟਾਂ ਲੱਗਣਗੀਆਂ ਬਾਈ, ਠੀਕ ਆ। ਐਦਾਂ ਹੀ ਬਣਾਵਾਂਗੇ ਜਿੱਦਾਂ ਖੁੱਡੇ ਹੈਗੇ ਆ ਨਾ, ਇਹ ਮਤਲਬ ਐਦਾਂ ਆਪਾਂ ਪਿਛਲੀ ਸਾਈਡ ਖੁੱਡਾ ਉੱਪਰ ਨੂੰ ਪਾਇਆ ਆ ਤੇ ਬਾਕੀ ਸਟੇਟ ਹਨਾ, ਜਿਹੜੇ ਇੱਧਰ ਖੁੱਡੇ ਹੋਊਗੇ ਬਾਈ ਉਹ ਐਦਾਂ ਹੀ ਸੇਮ ਮਤਲਬ ਅੱਗੇ ਨੂੰ ਵੱਡੇ ਖੁੱਡੇ ਪਾ ਕੇ ਤਾਂ ਇੱਕ ਇੱਕ ਖੁੱਡਾ ਬਾਈ ਫੇਰ ਉੱਤੇ ਸੇਮ ਇੱਦਾਂ ਹੀ ਬਣਾਵਾਂਗੇ, ਠੀਕ ਆ। ਖੁੱਡੇ ਬਣਾਵਾਂਗੇ ਉੱਥੇ ਵੀ ਨਹੀਂ, 5-6 ਖੁੱਡੇ ਬਣਾਵਾਂਗੇ, ਮਤਲਬ ਸੈਟਿੰਗ ਜੀ ਕਰ ਲਾਂਗੇ। ਬਾਹਲੇ ਵੱਡੇ ਨਹੀਂ ਖੁੱਡੇ ਬਣਾਉਣੇ ਆਪਾਂ ਬਾਈ, ਠੀਕ ਆ। ਛੋਟੇ ਖੁੱਡੇ ਬਣਾਉਣੇ, ਲੰਬੇ ਬਣਾਉਣੇ ਆ। ਛੋਟੇ ਬਣਾਉਣੇ ਕਿਉਂ? ਕਿਉਂਕਿ ਮੈਂ ਵੀ 5 6 7 8 10 ਬਸ ਇੰਨੇ ਕੁ ਬੱਚੇ, ਠੀਕ ਆ। ਕਿਸੇ 'ਚ 5 ਪਾ ਤੇ, ਕਿਸੇ 'ਚ 10 ਪਾ ਤੇ, ਕਿਸੇ 'ਚ 7 8, ਜਿੰਨੇ ਵੀ ਮਤਲਬ ਪਾਉਣੇ ਹਨਾ, ਇੰਨੇ ਇੰਨੇ ਬੱਚੇ ਪਾਉਣੇ ਆ ਬਾਈ। ਤਾਂ ਕਰਕੇ ਮੈਂ ਖੁੱਡੇ ਜ਼ਿਆਦਾ ਬਣਾਉਣ ਡਿਆ ਵੀ ਆਪਣੇ ਹਰੇਕ ਨਸਲ ਦੇ ਜੋੜੇ ਦੇ 7-8 ਬੱਚੇ ਆ, ਉਹ ਇੱਕ ਖੁੱਡੇ 'ਚ ਹੀ ਰਹਿਣ ਬਾਈ, ਠੀਕ ਆ। ਹਰੇਕ ਨਸਲ ਉੱਦਾਂ ਹੀ ਬਣਾ ਦੇਣੀ ਆ, ਉਹ ਸਾਰਾ ਬਲੱਡ ਲਾਈਨ ਫਿਰ ਇੱਕ ਖੁੱਡੇ 'ਚ ਹੀ ਬਾਈ ਰਿਹਾ ਕਰੂਗੀ। ਬੱਚੇ ਜਿੰਨੇ ਵੀ ਗਾਂਹ ਬਾਜ਼ੀਆਂ ਛੱਡਣੇ ਆ, ਜਿਹੜੇ ਉਹਨਾਂ ਦੇ ਮਾਂ ਪਿਓ ਹੋਇਆ ਕਰੂਗੇ, ਵਾਲੀ ਗੱਲ ਆ, ਉਹ ਵੀ ਬੱਚਿਆਂ ਦੇ ਨਾਲ ਹੀ ਛੱਡ ਦਿਆ ਕਰਾਂਗੇ। ਪਤਾ ਰਿਹਾ ਕਰੂ ਵੀ ਇਹਨਾਂ ਦੀ ਬਲੱਡ ਲਾਈਨ ਤੇ ਇਹਨਾਂ ਦੀ ਇੱਥੇ ਛੱਡਣੀ ਆ, ਫਿਰ ਉਹਨਾਂ ਦੀ ਬਲੱਡ ਲਾਈਨ ਉਹਨਾਂ ਦੀ ਐਦਾਂ ਮਤਲਬ ਅਲੱਗ ਬਣਾ ਕੇ ਬੇਸ਼ੱਕ ਛੋਟੇ ਛੋਟੇ ਕੇਜ ਬਣਾ ਦਾਂਗੇ ਜਿੱਥੇ ਮੇਨ ਮਾਂ ਪਿਓ ਛੱਡਣਾ ਵੀ ਗਾਂਹ ਉਹਨਾਂ ਦੇ ਬੱਚੇ ਆ ਨਾ, ਉਹ ਖੁੱਡਿਆਂ ਦੇ ਅੰਦਰ ਹੀ ਇੱਕ ਖੁੱਡਾ ਛੋਟਾ ਜਿਹਾ ਬਣਾਵਾਂਗੇ ਜਿਹਦੇ ਅੰਦਰ ਜਾਲੀ ਲੱਗਦੀ ਹੋਵੇ, ਵੀ ਉਹਦੇ ਅੰਦਰ ਫਿਰ ਉਹਨਾਂ ਦਾ ਮਾਂ ਪਿਓ ਰਹੂਗਾ, ਬਾਕੀ ਬੱਚੇ। ਇਸ ਹਿਸਾਬ ਨਾਲ ਮੈਂ ਕੁਝ ਸੋਚਿਆ ਆ। ਤੇ ਖਾਨੇ ਇਕੱਲੇ ਇਕੱਲੇ ਜੋੜੇ ਲਈ ਖਾਨਾ ਪਾ ਕੇ ਉਹਨਾਂ ਦੇ ਮੂਹਰੇ ਬਾਈ ਲੋਹੇ ਵਾਲੇ ਡੋਰ ਲਾਉਣੀ ਆ, ਜਿਹੜੀਆਂ ਲੋਹੇ ਦੇ ਦਰਵਾਜ਼ੇ ਹੁੰਦੇ ਆ ਨਾ ਬਣਾ ਕੇ ਆਪਾਂ ਤਾਕੀਆਂ ਜਿਹੀਆਂ, ਉਹ ਲਾਉਣੀ ਆ ਕਿ ਇੱਕ ਕਬੂਤਰ ਇੱਕ ਜੋੜਾ ਮਤਲਬ ਇੱਕ ਸੈਪਰੇਟ ਹੀ ਰਵੇ ਆਪਣਾ, ਠੀਕ ਆ। ਐਦਾਂ ਦਾ ਇੱਕ ਖੁੱਡਾ ਬਣਾਉਣਾ ਬਾਈ ਆਪਾਂ, ਉਹਦੇ ਵਿੱਚ ਆਪਾਂ ਘੱਟੋ ਘੱਟ 25 ਜਾਂ 30 ਜੋੜੀਆਂ ਦਾ ਜੁਗਾੜ ਬਣਾਵਾਂਗੇ। 2x2 ਦਾ ਖਾਨਾ ਬਣਾਵਾਂਗੇ ਬਾਈ, 2x2 ਦਾ ਖੁੱਲ੍ਹਾ ਖਾਨਾ ਹਨਾ, ਦੋ ਇੱਦਾਂ ਦੋ ਇੱਦਾਂ, ਠੀਕ ਆ। ਤੇ ਫੁੱਟ ਖੰਡ ਇੱਦਾਂ ਉਚਾਈ ਹਾਈਟ ਦੇ ਦਾਂਗੇ, ਮਤਲਬ ਵੀ ਹਾਈਟ ਆਪਾਂ ਜ਼ਿਆਦਾ ਉੱਚੀ ਨਹੀਂ ਖੜਨੀ, ਹਾਈਟ ਆਪਾਂ 8 ਫੁੱਟ ਰੱਖਣੀ ਆ, ਵੀ 8 ਖਾਨੇ ਇੱਦਾਂ ਬਣ ਗਏ। 2x2 ਦੇ ਤਾਂ ਖੁੱਲ੍ਹੇ ਖਾਨੇ, ਦੋ ਪਿੱਛੇ ਨੂੰ ਦੋ ਇੱਦਾਂ, ਵੱਡੇ ਖਾਨੇ ਖੁੱਲ੍ਹੇ ਬਣਾਵਾਂਗੇ। ਫੁੱਟ ਭਾਵੇਂ ਦਾ ਚੌੜਾ ਹੋ ਜੇ, ਫੁੱਟ ਤੋਂ ਜ਼ਿਆਦਾ ਵੀ ਕਰਨਾ ਹੋਇਆ ਜ਼ਿਆਦਾ ਕਰ ਲਾਂਗੇ, ਉਦੋਂ ਥਾਂ ਮਿਲ ਲਾਂਗੇ ਨਾ ਕਿਸ ਹਿਸਾਬ ਨਾਲ ਵੀ 8-9 ਫੁੱਟ ਦਾ ਆਪਾਂ ਉੱਚਾ ਲੈ ਕੇ ਜਾਣਾ, 8 ਫੁੱਟ ਹਨਾ, ਇਹ ਤੋਂ ਉੱਚਾ ਨਹੀਂ ਖੜਨਾ। ਕੱਲ੍ਹ ਨੂੰ ਬਾਛੜ ਬਹੁਤ ਪੈਂਦੀ ਬਾਈ, ਠੀਕ ਆ। ਜਿੰਨਾ ਉੱਚਾ ਕਰੀ ਜਾਂਦੇ ਆ, ਹੈ ਤਾਂ ਚਲੋ ਉੱਚਾ ਹੀ ਹੋ ਜਾਣਾ ਜਿੰਨਾ ਵੀ ਬਣਾ ਲਈਏ, ਕਿਉਂਕਿ ਆਪਣਾ ਬਾਹਰੋਂ ਬਾਹਰ ਘਰ ਆ, ਉਹਦੇ ਕਰਕੇ ਵੀ ਚੱਕਰ ਪੈ ਜਾਂਦਾ। ਫਿਰ ਆਪਾਂ ਬਾਈ ਉਹ ਬਣਾ ਕੇ ਇਕੱਲੇ ਇਕੱਲੇ ਕਬੂਤਰ ਦਾ ਖਾਨਾ, ਮਤਲਬ ਇੱਕ ਜੋੜਾ ਇੱਕ ਜੋੜੇ ਦਾ ਸੈਪਰੇਟ ਹੀ ਬਣਾਉਣਾ, ਉਹਨੂੰ ਜਿੰਦਾ ਸਾਰੀ ਲੱਗਿਆ ਕਰੂਗੀ ਹਨਾ ਕੁੰਡੀ ਕੰਡੀ, ਵੀ ਇੱਕ ਸੈਪਰੇਟ ਹੀ ਰੱਖਿਆ ਕਰਾਂਗੇ। ਉਹਦੇ ਜਿੰਨੀ ਚੱਕਰ ਕਬੂਤਰ ਆਂਡੇ ਨਹੀਂ ਲਾ ਲੈਂਦੇ ਓਨਾ ਚੱਕਰ ਉਹ ਖੋਲ੍ਹਿਆ ਨਹੀਂ ਕਰਨੇ ਬਾਹਰ ਬਾਈ, ਠੀਕ ਆ। ਤੇ 25 ਖਾਨੇ ਬਣਾਵਾਂਗੇ ਉਹਦੇ 'ਚ। ਹੁਣ ਇਹ ਹਿਸਾਬ ਲਾ ਲਓ ਤੁਸੀਂ ਕਿੱਡਾ ਖੁੱਡਾ ਬਣਾਵਾਂਗੇ ਆਪਾਂ, ਕਿੰਨਾ ਕੁ ਮੈਂ ਸੋਚਿਆ। ਜਿੰਨੀ ਵੀ ਇੱਟ ਆਪਾਂ ਨੂੰ ਕਹੂਗਾ ਮਿਸਤਰੀ ਉਸ ਹਿਸਾਬ ਨਾਲ ਲਿਆਵਾਂਗੇ। ਇੱਕ ਖੁੱਡਾ ਉਹ ਹੋਊਗਾ, ਨਾਲ 2-3 ਖੁੱਡੇ ਛੋਟੇ ਪਾ ਲਾਂਗੇ, ਉਹਦੇ ਉੱਪਰ ਪਾ ਲਾਂਗੇ ਜਿਹੜੇ ਪਾਉਣੇ ਆ। ਥੱਲੇ ਇੱਕੋ ਹੀ ਖੁੱਡਾ ਜਿਹੜੇ ਬੱਚੇ ਪਾਲਣ ਵਾਲਾ, ਜਾਂ ਕੱਲ੍ਹ ਨੂੰ ਅਸੀਂ ਉੱਥੇ ਕਬੂਤਰ ਸਾਂਭਣੇ ਆ ਵਿੱਚ ਬਹਿ ਕੇ, ਇਸ ਤਰੀਕੇ ਨਾਲ ਬਣਾਵਾਂਗੇ। ਤੇ ਉਹਦੇ ਉੱਤੇ 3-4 ਖੁੱਡੇ ਹੋਰ ਪਾਵਾਂਗੇ, ਜੇ ਉਹ ਵੱਡਾ ਹੋਊਗਾ ਨਾ ਉੱਤੇ ਛੋਟੇ ਛੋਟੇ ਖੁੱਡੇ ਪਾ ਲਾਂਗੇ, ਜਿੱਦਾਂ ਤੇ 3-3 4-4 ਫੁੱਟ ਦੇ ਮਤਲਬ ਇੱਦਾਂ ਚੌੜੇ ਤੇ ਲੰਬੇ ਜ਼ਿਆਦਾ ਕਰ ਲਾਂਗੇ, ਲੰਬੇ ਜਿੰਨੇ ਮਰਜ਼ੀ ਕਰ ਲਾਂਗੇ ਤਾਂ 8-8 9-9 ਫੁੱਟ ਲੰਬੇ ਕਰ ਲਾਂਗੇ ਹਨਾ।
8 ਫੁੱਟ ਵੀ ਹੋਏ, ਇੱਦਾਂ 8 ਫੁੱਟ ਦਾ ਲੰਬੇ ਹੋ ਗਏ, ਠੀਕ ਆ, ਤਾਂ ਨੂੰ 8 ਫੁੱਟ ਹੋ ਗਏ। ਤੇ ਚੜਾਈ ਸਿਰਫ ਰੱਖਾਂਗੇ ਉਹਨਾਂ ਦੀ 4-4 ਫੁੱਟ ਜਾਂ 3-3 ਫੁੱਟ ਬਸ, ਜ਼ਿਆਦਾ ਚੜਾਈ ਨਹੀਂ ਜ਼ਿਆਦਾ ਰੱਖਣੀ, ਕਿਉਂਕਿ ਉਹ ਓਨੇ ਓਨੇ ਕਬੂਤਰ ਵਾਲੀ ਬਣਾਉਣਾ ਬਾਈ। ਲੰਬੇ ਰੱਖੋ, ਲੰਬੇ 'ਚ ਕਬੂਤਰ ਜ਼ਿਆਦਾ ਆ ਜਾਂਦੇ ਆ, ਚੌੜੇ ਕਰਨ ਦਾ ਫਾਇਦਾ ਨਹੀਂ ਕੋਈ। ਚੜਾਈ ਓਨੀ ਰੱਖਾਂਗੇ, ਲੰਬੇ ਡੂੰਘੇ ਕਰ ਲਾਂਗੇ ਇੱਦਾਂ ਵੀ ਜਿਹਦੇ 'ਚ 25, 30, 40 ਕਬੂਤਰ ਆ ਜਾਣ ਬਾਈ, ਠੀਕ ਆ। ਇਸ ਹਿਸਾਬ ਨਾਲ ਬਣਾਵਾਂਗੇ। ਤੇ ਇੱਕ ਹੋਰ ਬਾਈ, ਜਿਹੜੀਆਂ ਆਪਣੀਆਂ ਚਿੜੀਆਂ ਆ, ਉਹਨਾਂ ਦਾ ਵੀ ਇੱਕ ਸੈਪਰੇਟ ਹੁਣ ਨਾਲੇ ਬਣਾ ਲੈਣਾ ਉਹਦੇ ਵਿੱਚ ਹੀ, ਮਤਲਬ ਸੋਹਣਾ ਜਿਹਾ ਲੱਗੇ, ਇਸ ਹਿਸਾਬ ਨਾਲ ਬਣਾਉਣਾ ਆਪਾਂ। ਮਤਲਬ ਕੋਈ ਨਕਸ਼ਾ ਬਣਾਉਂਦੇ ਆ ਜਾਂ ਕਿਸ ਤਰੀਕੇ ਨਾਲ, ਵਧੀਆ ਤਰੀਕੇ ਨਾਲ ਵਧੀਆ ਲੈਵਲ ਦੇ ਖੁੱਡੇ ਬਣਾਉਣੇ ਹੁਣ ਆਪਾਂ, ਨਕਸ਼ਾ ਨੁਕਸ਼ਾ ਬਣਾ ਕੇ, ਮਤਲਬ ਗੱਲ ਕਰਕੇ ਜਿੱਦਾਂ ਵੀ ਹੋਇਆ। ਤੇ ਮਿਸਤਰੀ ਪਹਿਲਾਂ ਤਾਂ ਇੱਟ ਚੜਾਉਣੀ ਪੈਣੀ ਬਾਈ, ਠੀਕ ਆ, ਮਤਲਬ ਮਹੀਨਾ ਖੰਡ ਤਾਂ ਲੱਗੂਗਾ ਬਈ ਇੱਟ ਉੱਟ ਚੜਾਉਂਦਿਆਂ, ਸਮਾਨ ਲਿਆਂਦਾ, ਰੇਤਾ ਬਜਰੀ ਚੜਾਉਂਦਿਆਂ, ਸਰੀਆ ਸੁਰੀਆ ਸਾਰਾ ਇੱਕ ਵਾਰੀ ਉੱਤੇ ਚੜਾ ਲੈਣਾ। ਉਦੋਂ ਬਾਅਦ ਇੱਕ ਵਾਰੀ ਮਿਸਤਰੀ ਲਾਉਣਾ ਜਿਹੜਾ 5-7 ਦਿਨਾਂ ਦੇ ਵਿੱਚ ਬਣਾ ਕੇ ਤੇ ਤਿੱਤਰ ਹੋ ਜਾਵੇ, ਠੀਕ ਆ। ਲੈਂਟਰ ਆਪਾਂ ਪਾਉਣੇ ਹੀ ਬਾਅਦ ਚੋਂ ਆ ਬਾਈ, ਪਹਿਲਾਂ ਸਾਰੀ ਤਿਆਰੀ ਕਰਾ ਕੇ ਨਾ ਫੇਰ ਲੈਂਟਰ ਪਵਾ ਦਿਆ ਕਰਨਾ, ਵੀ ਜਿਹੜਾ ਲੈਂਟਰ ਜਦੋਂ ਖੁੱਲੇ ਮਿਸਤਰੀ ਦੀ ਲੋੜ ਨਾ ਪਵੇ ਆਪਾਂ ਨੂੰ। ਦਰਵਾਜ਼ੇ ਬਾਰੀਆਂ ਲਾ ਕੇ ਬਾਅਦ ਚੋਂ ਲੈਂਟਰ, ਠੀਕ ਆ। ਲੈਂਟਰ ਪਾਉਣ ਤੋਂ ਬਾਅਦ ਇਦਾਂ ਹੀ ਫਿਰ ਉੱਪਰਲਾ ਖੁੱਡਾ ਵੀ ਕਰਕੇ ਉਹਦੀ ਵੀ ਆਪਾਂ ਫਿਰ ਇਦਾਂ ਹੀ ਪਹਿਲਾਂ ਸਾਰਾ ਪਲਸਤਰ ਪਲੂਸਤਰ ਕਰਾ ਲਾਂਗੇ ਚੰਗੀ ਤਰ੍ਹਾਂ, ਫੇਰ ਲੈਂਟਰ ਇਸ ਹਿਸਾਬ ਨਾਲ ਪਾਵਾਂਗੇ ਜਿਹੜਾ ਆਪਾਂ ਨੂੰ ਪਲਸਤਰ ਕਰਨ ਦੀਆਂ ਛੱਤਾਂ ਲੋੜ ਨਾ ਪਵੇ, ਇਦਾਂ ਹੀ ਰੰਗ ਵੱਜ ਜਾਵੇ, ਠੀਕ ਆ। ਇਸ ਤਰੀਕੇ ਨਾਲ ਪਲੇਨ ਮਤਲਬ ਜਾਂ ਲੋਹੇ ਦੀਆਂ ਪਲੇਟਾਂ ਰੱਖ ਕੇ ਪਾਵਾਂਗੇ ਜਾਂ ਕਿੱਦਾਂ ਵੀ, ਮਤਲਬ ਇਦਾਂ ਹੀ ਬੁਰਸ਼ ਨਾਲ ਰੰਗ ਵੱਜ ਵੀ ਸਾਨੂੰ ਪਲਸਤਰ ਕਰਨ ਦੀ ਛੱਤ ਜਿਹੜੀ ਆ ਦੁਬਾਰਾ ਮਿਸਤਰੀ ਸੱਦਣ ਦੀ ਆਪਾਂ ਨੂੰ ਲੋੜ ਨਾ ਪਵੇ। ਇੱਕ ਵਾਰੀ ਪਹਿਲਾਂ ਹੀ ਕਰਕੇ ਲੈਂਟਰ 2 ਮਹੀਨਿਆਂ ਨੂੰ ਖੁੱਲੇ, ਮਹੀਨੇ ਨੂੰ ਖੁੱਲੇ, 15 ਦਿਨਾਂ ਨੂੰ ਖੁੱਲੇ, ਹਨਾ, ਵੀ ਮਿਸਤਰੀ ਦੀ ਆਪਣੀ ਟੈਨਸ਼ਨ ਖਤਮ ਹੋ ਜਾਵੇ, ਇਸ ਹਿਸਾਬ ਨਾਲ ਕੰਮ ਕਰਾਉਣਾ ਬਾਈ, ਠੀਕ ਆ। ਬਾਕੀ ਤੁਸੀਂ ਵੀ ਆਪਣਾ ਕੋਈ ਨਾ ਕੋਈ ਨਕਸ਼ਾ ਜਾਂ ਕੋਈ ਵੀ ਸਲਾਹ ਦੇ ਸਕਦੇ ਵੀ ਬਾਈ ਇਸ ਤਰੀਕੇ ਨਾਲ ਬਣਾ, ਐਦਾਂ ਦੇ ਖੁੱਡੇ ਬਣਾ ਲਾ ਜਾਂ ਕਿੱਦਾਂ ਵੀ, ਹਨਾ, ਤੁਸੀਂ ਸਲਾਹ ਦੇ ਸਕਦੇ। ਮੇਰੇ ਤੋਂ ਪਹਿਲਾਂ ਪਹਿਲ ਤੁਹਾਨੂੰ ਆ ਬਾਈ, ਜਿਹੜਾ ਤੁਸੀਂ ਇੰਨਾ ਪਿਆਰ ਦਿੰਦੇ ਆ, ਠੀਕ ਆ। ਚਲੋ ਫਿਰ ਦੱਬ ਕੇ ਜਰਾ ਲਾਈਕ ਕਰੋ ਮਾੜਾ ਜਿਹਾ, ਹਨਾ। ਗੱਲਾਂ ਬਾਤਾਂ ਹੋ ਗਈਆਂ ਤੇ ਹੁਣ ਆਪਾਂ ਤੁਹਾਨੂੰ ਦਿਖਾਈਏ ਜਾਨਵਰ ਜੁਨਵਰ। ਆ ਜੋੜੀਆਂ ਦੇ ਸ਼ੌਂਕ ਕਰੋ ਨਾ, ਜਿਹੜੀਆਂ ਚਾਰ ਅੱਜ ਲਾਈਆਂ ਆ, ਕੱਲ ਵਾਲੀਆਂ ਤਾਂ ਮੈਂ ਛੱਡਤੀਆਂ ਸੀ, ਠੀਕ ਆ। ਕਰੋ ਮਾੜਾ ਜਿਹਾ ਲਾਈਕ ਜੇ ਨਹੀਂ ਕੀਤਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ ਤੇ ਆਇਓ ਫਿਰ ਕਰੀਏ ਸ਼ੌਂਕ ਕਬੂਤਰਾਂ ਦਾ। ਲਓ ਵੀ ਕਰੋ ਫਿਰ ਭਗਤਾਂ ਦੇ ਸ਼ੌਂਕ। ਪਹਿਲੀ ਜੋੜੀ ਆਪਣੇ ਬੀਂਗੇ ਦੀ, ਠੀਕ ਆ, ਜਿਹੜਾ ਆਪਣਾ ਬੀਂਗਾ ਕਬੂਤਰ ਬਾਈ। ਆਹ ਕਬੂਤਰੀ ਆਪਾਂ ਮੋਜਰ ਦੀ ਪੱਠੀ ਲਾਈ ਆ ਆਪਣੀ, ਮੋਜਰ ਦੇ ਵੀ ਸ਼ੌਂਕ ਕਰਾਉਂਗਾ ਬਾਈ। ਆਹ ਆਪਣਾ ਜਿਹੜਾ 1000 ਵਾਲਾ ਕਬੂਤਰ ਆ, ਵੱਡਾ ਬੀਂਗਾ ਕਬੂਤਰ ਬਾਈ, ਪੁਰਾਣਾ ਤੇ ਬੁੱਢਾ ਕਬੂਤਰ ਆ, ਮਤਲਬ ਕਾਫੀ ਉਮਰ ਦਾ ਹੀ ਹੋ ਗਿਆ, ਇਹਦੀ ਹੋਣੀ ਆ 12-13 ਸਾਲ ਉਮਰ ਤਾਂ ਹੋਣੀ ਆ, 10-12 ਸਾਲ, ਹਨਾ, ਇੱਥੇ ਕਹੂਗੀ ਤੋਂ ਜ਼ਿਆਦਾ ਹੀ ਹੋਊਗੀ, ਮਤਲਬ ਬੁੱਢਾ ਹੀ ਕਹਿ ਸਕਦੇ ਆ ਜਾਂ ਜਵਾਨ ਕਹਿ ਸਕਦੇ ਆ, ਹਨਾ, ਉਹ ਆਪਣੇ ਹਿਸਾਬ ਨਾਲ ਕਹਿ ਲਓ। ਤੇ ਕਬੂਤਰੀ ਦੀ ਵੀ ਉਮਰ ਹੋਊਗੀ 5-4 ਸਾਲ, ਠੀਕ ਆ, 5-6 ਸਾਲ, 6 ਸਾਲ ਉਮਰ ਹੋਣੀ ਕਬੂਤਰੀ ਦੀ ਵੀ ਬਾਈ, ਵੱਡਾ ਹੀ ਜੋੜਾ ਆ, ਹਨਾ। ਤੇ ਇਹ ਕਬੂਤਰ ਜਿੰਨਾ ਮਰਜ਼ੀ ਲਾ ਦਿਓ ਬਾਈ, ਰੋਕ ਬਹੁਤ ਤਕੜੀ ਆ। ਆਹ ਕਬੂਤਰੀ ਦੇ ਬੱਚੇ ਥੜਕਦੇ ਬਹੁਤ ਸੀ, ਇਸ ਕਰਕੇ ਆਹ ਕਬੂਤਰ ਹੁਣ ਲਾਇਆ ਮੈਂ ਐਤਕੀ। ਕਬੂਤਰੀ ਬਹੁਤ ਚੰਗੀ ਆ, ਹੱਦੋਂ ਵੱਧ ਚੰਗੀ ਬਾਈ, ਬੱਚੇ ਜਿੰਨੇ ਇਹਦੇ ਉੜਦੇ ਉਨੇ ਹੀ ਝੂਠ ਕਹਿ ਲਓ ਵੀ ਇੰਨੇ ਕੁ ਉੜਦੇ ਆ ਬਾਈ, ਜਿੰਨਾ ਕਹਿ ਲਈਏ ਉਨਾ ਹੀ ਝੂਠ ਆ, ਠੀਕ ਆ। ਤੇ ਆਹ ਕਬੂਤਰ ਤਾਈਓ ਬਾਈ ਲਾਇਆ ਹੁਣ ਐਤਕੀ। ਇਹ ਕਬੂਤਰ ਦੀ ਰੋਕ ਬਹੁਤ ਤਕੜੀ ਬਾਈ, ਜਮਾ ਜਾਮ ਹੀ ਕਰ ਦਿੰਦਾ ਜਿੱਥੇ ਲਾ ਦਈਏ, ਠੀਕ ਆ। ਆਹ ਕਬੂਤਰ ਹੋ ਗਿਆ ਇੱਕ ਜੋੜਾ ਬਾਈ। ਆ ਜਾਓ ਹੁਣ ਦੂਜੇ ਜੋੜੇ ਤੇ। ਆਹ ਹੋ ਗਿਆ ਬਾਈ ਆਪਣਾ ਝਾਲਰਾਂ ਵਾਲੀ ਦਾ ਪਿਓ ਤੇ ਨਾਲ ਲੱਗੀ ਡੰਡਿਆਂ ਵਾਲੀ ਦੀ ਭੈਣ ਬਾਈ।
ਕਰੋ ਸ਼ੌਂਕ ਬਈ ਜੋੜੇ ਦਾ। ਝਾਲਰਾਂ ਡੰਡਿਆਂ ਵਾਲੀ ਦੀ ਆਪਣੀ ਭੈਣ ਆ, ਹਾਂ ਡੰਡਿਆਂ ਵਾਲੇ ਕਬੂਤਰ ਦੀ, ਠੀਕ ਆ। ਤੇ ਕਬੂਤਰ ਜਿਹੜਾ ਬਈ ਲੱਗਾ ਆ ਉਹ ਹੈਗਾ ਬਾਈ ਝਾਲਰਾਂ ਵਾਲੀ ਦਾ ਪੇ, ਠੀਕ ਆ। ਕਬੂਤਰ ਡਾਵਾ ਬਹੁਤ ਤਕੜਾ ਬਾਈ, ਇਹ 'ਚ ਰੋਕ ਹੈ ਨਹੀਂ। ਕਬੂਤਰੀ 'ਚ ਜਮਾ ਬਾਈ ਰੋਕ ਆ, ਜਮਾ ਜਾਮ ਕਰ ਦਿੰਦੀ, ਐਦਾਂ ਦੀ ਕਬੂਤਰੀ ਆ, ਠੀਕ ਆ। ਤੇ ਇਹ ਕਬੂਤਰੀ ਬਾਈ ਲਾਈ ਆਪਾਂ। ਤੇ ਇਹ ਹੋ ਗਏ ਆਪਣੇ ਬਾਈ ਦੋ ਜੋੜੇ, ਠੀਕ ਆ। ਆ ਜਮਾ ਡਾਰ ਘਟਾ ਜਾਣਗੇ ਐਤਕੀ ਕਬੂਤਰ ਦੇ ਬੱਚੇ ਇਸ ਕਬੂਤਰੀ ਨਾਲ, ਵਧੀਆ ਖੜਨਗੇ ਬਾਹਰ, ਠੀਕ ਆ। ਇਹ ਕਬੂਤਰ ਘੱਟੇ ਹੀ ਉੱਡਦੇ ਆ ਬਾਈ ਤੇ ਜਾਂਦੇ ਜਮਾਂ ਨਹੀਂ ਹੈਗੇ, ਘਰੇ ਬਹੁਤ ਘੱਟ ਉੱਡਦੇ ਕਬੂਤਰ ਆਹ ਵਾਲੇ, ਜਿਹੜੀ ਆ ਕਬੂਤਰੀ ਆਪਣੀ, ਠੀਕ ਆ। ਆ ਜਾਓ ਹੁਣ ਅੱਗੇ ਤੀਜਾ ਜੋੜਾ ਬਾਈ, ਮੋਜਰ ਮੋਜਰ ਜਿਹੜੀ ਕਰਦਾ ਰਹਿੰਦਾ, ਠੀਕ ਆ, ਉਹ ਆ ਗਈ ਬਾਈ, ਆ ਗਈ ਆਪਣੀ ਵੱਡੀ ਮੋਜਰ ਬਾਈ, ਤੇ ਨਾਲ ਆਪਣਾ ਕਰੀਮਪੁਰ ਵਾਲੇ ਦਾ ਪਿਓ, ਵੱਡਾ ਕਬੂਤਰ ਆ ਬਾਈ ਮੇਨ। ਕਰੋ ਚੈੱਕ ਮਾੜਾ ਜਿਹਾ ਕਿੱਦਾਂ ਲੱਗਾ, ਠੀਕ ਆ। ਇੱਕ ਜੋੜਾ ਹੋ ਗਿਆ ਆਪਣਾ ਆਹ ਵਾਲਾ। ਹੁਣ ਆ ਜਾਓ ਬਾਈ ਤੀਜੇ ਜੋੜੇ ਤੇ। ਇਹ ਆ ਗਿਆ ਬਾਈ ਆਪਣਾ ਤੀਜਾ ਜੋੜਾ, ਚੌਥਾ, ਸੋਰੀ ਚੌਥਾ। ਤੇ ਆਹ ਬਾਈ ਆਪਣੀ ਆਹ ਆਪਣਾ ਡੰਡਿਆਂ ਵਾਲੇ ਦਾ ਭਰਾ ਆ ਬਾਈ, ਜਿਹੜੀ ਆਪਾਂ ਕਬੂਤਰੀ ਤੁਹਾਨੂੰ ਪਹਿਲਾਂ ਦਿਖਾਈ ਨਾ ਡੰਡਿਆਂ ਵਾਲੇ ਦੀ, ਉਹਦੀ ਮਤਲਬ ਉਹਦਾ ਭਰਾ ਆ ਇਹ ਡੰਡਿਆਂ ਵਾਲੀ ਕਬੂਤਰ, ਜਿਹੜੀ ਉਹ ਪੇਠੀ ਆ ਡੰਡਿਆਂ ਵਾਲੇ ਦੀ ਭੈਣ ਹਨਾ, ਮਤਲਬ ਡੰਡਿਆਂ ਵਾਲੇ ਦਾ ਭਰਾ ਆ ਰੱਤਾ। ਤੇ ਆਹ ਕਬੂਤਰੀ ਬਾਈ ਇਸੇ ਕਬੂਤਰੀ ਦੀ ਪੱਠੀ ਦੀ ਗਾਂਹ ਪੱਠੀ ਆ ਬਾਈ, ਠੀਕ ਆ। ਜਿਹੜੀ ਨੰਗਲ ਸਪਰੋਟ ਜਿੱਤੀ ਸੀ ਨਾ, ਉਹਦੀ ਭੈਣ ਦੀ ਸਕੀ ਧੀ ਆ ਬਈ ਆਹ ਵਾਲੀ। ਤੇ ਜਿਹੜਾ ਇਹਨਾਂ ਕਬੂਤਰ ਲੱਗ ਜਿਹਦੀ ਇਹ ਪੱਠੀ ਆ, ਜਿਹੜਾ ਇਹਨਾਂ ਆਪਾਂ ਕੱਲ੍ਹ ਜੋੜਾ ਲਾਇਆ ਨਾ ਇੱਕ ਕਬੂਤਰ ਹੋਰ, ਜਿਹੜਾ ਤੁਹਾਨੂੰ ਦੱਸਿਆ ਮੈਂ ਸੰਗਤਪੁਰ ਵਾਲੀ ਦਾ ਪੁੱਤ ਆ, ਉਹਦੀ ਪੱਠੀ ਆ ਇਹ ਬਾਈ, ਸੰਗਤਪੁਰ ਵਾਲੀ ਦੇ ਪੁੱਤ ਦੀ ਗਾਂਹ ਪੱਠੀ ਆ ਬਈ ਆਹ ਵਾਲੀ। ਆਹ ਹੋ ਗਏ ਆਪਣੇ ਬਾਈ ਜੋੜੇ, ਠੀਕ ਆ। ਕਰੋ ਸ਼ੌਂਕ, ਆਹ ਕਬੂਤਰੀ ਤੇ ਆਹ ਕਬੂਤਰ ਬਾਈ। ਆ ਜਾ ਕਲੀਅਰ, ਆਹ ਅੱਖਾਂ ਬਾਈ। ਚਾਰ ਜੋੜਿਆਂ ਦੇ ਸ਼ੌਂਕ ਤੁਹਾਨੂੰ ਕਰਾਤੇ ਬਾਈ। ਚਾਰ ਜੋੜੀਆਂ ਅੱਜ ਲਾਈਆਂ, ਜਿਹੜੀਆਂ ਕੱਲ੍ਹ ਜੋੜੀਆਂ ਲਾਈਆਂ ਸੀ ਚਾਰ, ਉਹਨਾਂ 'ਚ ਦੋ ਮੈਂ ਛੱਡਤੀਆਂ ਬਾਈ ਇੱਥੇ, ਠੀਕ ਆ। ਉਹਨਾਂ ਨੇ ਆਪਣੇ ਮਤਲਬ ਮੰਨ ਲਏ ਆ ਖੁੰਝੇ ਪੰਜੇ ਜੋ ਵੀ ਆ ਹਨਾ। ਤੇ ਦੋ ਜੋੜੀਆਂ ਛੱਡਤੀਆਂ ਸੀ ਮੈਂ ਇਹਦੇ 'ਚ, ਇਹ 'ਚ ਇੱਕ ਜੋੜੀ ਹਜੇ ਆਪਾਂ ਹੋਰ ਛੱਡ ਸਕਦੇ ਹਾਂ, ਇੱਕ ਤਾਂ ਦੋ ਜੋੜੀਆਂ ਇਹ 'ਚ ਪੰਜ ਕੁ ਜੋੜੀਆਂ ਛੇ ਤਾਂ ਰਹਿ ਸਕਦੀਆਂ, ਪੰਜ ਹੋ ਗਈਆਂ, ਮਤਲਬ ਇੱਕ ਜੋੜੀ ਹੋਰ ਛੱਡ ਸਕਦੇ ਆਪਾਂ, ਛੇ ਜੋੜੀਆਂ। ਤੇ ਉਦੋਂ ਬਾਅਦ ਜਿਹੜਾ ਆਪਣਾ ਵੱਡਾ ਅੰਦਰ ਖੁੱਡਾ ਬਈ, ਉਹ ਮੈਂ ਚਾਦਰ ਲਾਈ ਨਹੀਂ ਯਾਰ, ਚੇਤਾ ਭੁੱਲ ਗਿਆ ਸਵੇਰ ਦਾ। ਤੇ ਇੱਕ ਮੈਂ ਹੁਣ ਬਲਬ ਨਵੇਂ ਲਿਆਇਆ, ਜਿਹੜੇ ਆ ਫਲਿੱਕਰ ਜੇ ਨਹੀਂ ਵੱਜਦੇ, ਉਹ ਬਲਬਾਂ ਨਾਲ ਨਹੀਂ ਵੱਜਣਗੇ, ਠੀਕ ਆ। ਉਹ ਬਲਬ ਲਾਉਂਦੇ ਆ ਬਾਈ ਨਵੇਂ, ਠੀਕ ਆ। ਇਹਨਾਂ ਨਾਲ ਫਲਿੱਕਰ ਹੀ ਬਹੁਤ ਵੱਜਦੇ ਯਾਰ, ਇਹ ਬਲਬ ਦੂਜੇ ਆ, ਆਹ ਜਿਹੜੇ ਹੁੰਦੇ ਆ LED ਕਿਹੜੇ ਆ ਹਨਾ, ਆਪਾਂ ਦੂਜੇ ਬਲਬ ਲਾਵਾਂਗੇ ਜਿੰਨਾ ਫਲਿੱਕਰ ਜੇ ਨਾ ਵੱਜਣ। ਬਲਬ ਜਗਦੇ ਤੇ ਬਈ ਆ ਲਾਈਟਾਂ ਜੀਆਂ ਫਲਿੱਕਰ ਹੀ ਬਹੁਤ ਮਾਰਦੇ ਆ ਇਹ।
ਤੇ ਆ ਗਏ ਬਾਈ ਆਪਣੇ ਬੱਚੇ। ਬੱਚੇ ਛੋਲਿਆਂ ਦੀ ਦਾਲ ਖਾਂਦੇ ਨਹੀਂ ਬਾਈ, ਖਰਾਬ ਕਰੀ ਜਾਂਦੇ ਆ। ਇਹ ਹੁਣ ਕੱਲ੍ਹ ਨੂੰ ਮੈਂ ਇੱਥੇ ਨਾ ਮਿੱਟੀ ਛਾਨੂੰਗਾ ਇਹਦੀ ਛਾਨਣਾ ਲਿਆ ਕੇ, ਕਿਉਂਕਿ ਬਿੱਠਾਂ ਵਾਲਾ ਦਾਣਾ ਵੀ ਨਹੀਂ ਖਾਣਾ ਚਾਹੀਦਾ ਹਨਾ। ਵੈਸੇ ਆ ਟਰੇ ਵਾਲੇ ਮੈਂ ਦਾਣੇ ਡੋਲ ਕੇ ਦਾਣੇ ਗਾਂਹ ਪਾਉਣਾ, ਦਾਣੇ ਹੁਣ ਇਹਨਾਂ ਨੇ ਖਾਣੇ ਨਹੀਂ। ਜਿਹੜੀ ਆਹ ਛੱਡਤੀ ਨਾ ਛੋਲਿਆਂ ਦੀ ਦਾਲ, ਇਹ ਵੇਸਟ ਹੀ ਹੈ, ਬੱਚੇ ਖਾਂਦੇ ਨਹੀਂ, ਠੀਕ ਆ। ਛੱਡਣ ਨੂੰ ਮੈਂ ਵੱਡਾ ਕਬੂਤਰ ਇਹ 'ਚ ਛੱਡ ਕੇ ਖਵਾ ਵੀ ਸਕਦਾ, ਪਰ ਬਿੱਠਾਂ ਨਾਲ ਲਿਬੜ ਗਈ, ਹੁਣ ਮੈਂ ਖਵਾਉਣੀ ਨਹੀਂ ਬਾਈ। ਇਹ ਕੱਲ੍ਹ ਨੂੰ ਸਾਫ਼ ਕਰੂੰਗਾ, ਕਿਉਂਕਿ ਇਹ ਬੱਚੇ ਖਾਂਦੇ ਨਹੀਂ, ਮੈਨੂੰ ਟੈਨਸ਼ਨ ਨਹੀਂ ਹੈਗੀ ਕਿ ਬਿੱਠਾਂ ਨਾ ਖਾਣਗੇ ਹਨਾ। ਹੁਣ ਕਰਤੀਆਂ ਆਹ ਡੋਲ ਦੇਣੀ ਆਪਾਂ ਚੱਕ ਕੇ ਜਿੰਨੀ ਵੀ ਆ, ਠੀਕ ਆ। ਸਵੇਰੇ ਆ ਟਰੇਆਂ ਧੋਵਾਂਗੇ, ਟਰੇਆਂ ਗੰਦੀਆਂ ਹੋਈਆਂ, ਜੋ ਸੱਚ ਆ ਬਾਈ ਦਿਖਾਣਾ, ਇਹ ਨਹੀਂ ਪੜਦਾ ਕੋਈ ਵੀ ਜਿੰਨਾ ਗੰਦ ਪਾਇਆ ਪਾਇਆ। ਇਹ ਬੱਚੇ ਕਰਕੇ ਨਾ ਵਿੱਚ ਬਿੱਠਾ ਮਾਰ ਦਿੰਦੇ ਆ ਤੇ ਉਹ ਲਿਬੜ ਜਾਂਦੀ ਟਰੇ। ਤੇ ਚੱਕਦਾ ਮੈਂ ਹੈ ਨਹੀਂ ਨਾ ਮੂਹਰੋਂ ਟਰੇ ਬਾਈ, ਕਿਉਂਕਿ ਇਹਨਾਂ ਦਾ ਇਹ ਨਹੀਂ ਮੂਡ ਵੀ ਰੱਜ ਕੇ ਖਾਣਾ ਜਾਂ ਕਿੱਦਾਂ ਵੀ, ਜਦੋਂ ਇਹਨਾਂ ਦਾ ਮੂਡ ਹੁੰਦਾ ਮਾੜੀ ਮੋਟੀ ਚੁੰਝ ਮਾਰਨ ਲੱਗ ਪੈਂਦੇ ਆ ਤੇ ਖਾ ਲੈਂਦੇ, ਠੀਕ ਆ। ਕੱਲ੍ਹ ਨੂੰ ਆ ਸਫਾਈ ਸਫੂਈ ਕਰਕੇ ਚੰਗੀ ਤਰ੍ਹਾਂ ਹਨਾ ਇਹਦੀ ਖੁੱਡੇ ਦੇ ਵਿੱਚ ਨਾਲੇ ਮਿੱਟੀ ਪਾ ਦਾਂਗੇ ਤੇ ਨਾਲੇ ਸਫਾਈ ਕਰ ਦਾਂਗੇ, ਠੀਕ ਆ। ਤੇ ਆਹ ਬੱਚੇ ਬਈ ਆਪਣੇ ਜਮਾਂ ਜਿਹੜੇ ਹਰ ਤੇ ਜਿਹੜਾ ਇਹਨਾਂ ਦਾ ਹੁਣ ਖੁੱਡਾ ਬਣਾਉਣਾ ਬਾਈ, ਉਹ ਵੀ ਲੰਬਾ, ਠੀਕ ਆ, ਚੌੜਾ ਭਾਵੇਂ ਇੰਨਾ ਕੀ ਹੋ ਜੇ, ਚੌੜਾ ਭਾਵੇਂ ਇੰਨਾ ਹੀ ਹੋ ਜੇ। ਇਹ ਹੋਣਾ ਆ ਬਾਈ ਚੌੜਾ ਜਿਹੜਾ ਆ, ਰੁਕ ਜਾਓ ਲਾਈਟ ਬੰਦ ਕਰਨ ਦਿਓ ਯਾਰ। ਜਿਹੜਾ ਇਹ ਚੌੜਾ ਨਾ ਖੁੱਡਾ, ਇਹ ਹੋਊਗਾ ਬਾਈ ਮੇਰੇ ਹਿਸਾਬ ਨਾਲ 3 ਜਾਂ 4, 3 ਜਾਂ 3.5 ਫੁੱਟ ਇੱਥੇ ਹੋਊਗਾ, 3 ਫੁੱਟ ਹੋਊਗਾ ਜਾਂ 3.5 ਦਾ ਜਿਹੜੀ ਚੌੜਾਈ ਆ ਇਹਦੀ ਬਾਈ, ਠੀਕ ਆ। ਐਦਾਂ ਲੰਬੇ ਆ, ਮਤਲਬ ਐਦਾਂ ਜ਼ਿਆਦਾ ਆ, ਤੇ ਐਦਾਂ ਹੋਣਗੇ 5 ਫੁੱਟ, ਠੀਕ ਆ। ਐਦਾਂ ਥੋੜੇ ਆ, ਮਤਲਬ ਐਦਾਂ ਇਹ ਵਾਲਾ ਖੁੱਡੇ ਜਿਹੜਾ ਆ, ਉਹ ਵਾਲਾ ਖੁੱਡਾ ਨਾ ਇੱਕ ਛੋਟਾ ਖੁੱਡਾ ਆ, ਬਾਕੀ ਦਾ ਵੱਡੇ ਆ। ਬਾਕੀ ਦਾ ਉਹ ਜਿਹੜਾ ਆ ਉਹ 10 ਫੁੱਟ ਇੱਦਾਂ ਹੋਣਾ ਘੱਟੋ ਘੱਟ, 9 ਫੁੱਟ 10 ਫੁੱਟ ਇੱਦਾਂ ਲੰਬਾ, ਠੀਕ ਆ। ਤੇ ਇੱਦਾਂ ਉਹੀ 5 ਫੁੱਟ ਜਿੰਨਾ ਵੀ ਆ ਹਨਾ। ਆਹ ਇੱਕ ਛੋਟਾ ਖੁੱਡਾ ਵਿੱਚ ਆਪਣਾ, ਤੇ ਕੋਈ ਚੱਕਰ ਨਹੀਂ, ਰੱਖਣੇ ਇੰਨੇ ਹੀ ਆ, ਲੰਬੇ ਜ਼ਿਆਦਾ ਕਰਾਂਗੇ, ਲੰਬੇ 10-10 ਫੁੱਟ ਦੇ ਕਰ ਦੇਣੇ ਆ, ਖੁੱਲੇ ਇੰਨੇ ਨਹੀਂ ਕਰਨੇ ਆਪਾਂ ਬਈ, ਠੀਕ ਆ। ਫਿਰ ਜਗ੍ਹਾ ਆਪਣੇ ਕੋਈ ਇਸ ਹਿਸਾਬ ਨਾਲ ਆ, ਉਸ ਹਿਸਾਬ ਨਾਲ ਕਰ ਲਾਂਗੇ ਹਨਾ, ਹੈਂਡਲ ਜੀ ਜਗ੍ਹਾ ਵੀ ਆ ਜਾਵੇ ਆਪਣੇ, ਪੂਰੇ ਹੋ ਜਾਣੇ ਖੁੱਡੇ। ਤੇ ਇਹਨਾਂ ਲਈ ਬੱਚਿਆਂ ਲਈ ਆਪਾਂ ਖੁੱਡਾ ਇੱਕ ਖੁੱਲਾ ਡੁੱਲਾ ਬਣਾਉਣਾ ਬਾਈ, ਠੀਕ ਆ, ਲੰਬੇ ਬੱਚੇ ਉੱਡ ਕੇ ਜਾ ਸਕਣ। ਓਏ ਸ਼ੇਰਾ, ਆਹ ਬੱਚਾ ਥੋੜੀ ਜਿਹੀ ਠੰਡ ਜੀ ਮੰਨਦਾ, ਇਹਦਾ ਮੈਂ ਇਲਾਜ ਕਰਦਾ। ਜਿੱਦਾਂ ਦੇਖੋ ਪਰ ਜੇ ਫੈਲਾ ਕੇ ਬਹਿੰਦਾ ਨਾ, ਇਹ ਨੁਕਸਾਨ ਆ ਬਈ, ਐਦਾਂ ਕਬੂਤਰ ਨੂੰ ਬਹਿਣਾ ਨਹੀਂ ਚਾਹੀਦਾ ਪਰ ਫੈਲਾ ਕੇ, ਇਹ ਚੀਜ਼ ਸਹੀ ਨਹੀਂ ਹੈਗੀ, ਠੀਕ ਆ। ਬਾਕੀ ਇੱਦਾਂ ਜਾਂ ਇੱਦਾਂ ਕਬੂਤਰ ਤੰਦਰੁਸਤ ਬਹਿਣਾ, ਜਿੱਦਾਂ ਬੱਚੇ ਬੈਠੇ ਆ ਇੱਦਾਂ ਨਹੀਂ ਬਹਿਣਾ ਚਾਹੀਦਾ ਫੁੱਲ ਕੇ। ਜਿਹੜਾ ਕਬੂਤਰ ਇੱਦਾਂ ਫੁੱਲ ਕੇ ਬਹਿੰਦਾ ਸਮਝ ਲਓ ਠੀਕ ਨਹੀਂ ਹੈਗਾ, ਅੰਦਰੋਂ ਤੰਦਰੁਸਤ ਨਹੀਂ ਹੈਗਾ। ਲੋ ਬਈ ਦੋ ਜੋੜੀਆਂ ਛੱਡਤੀਆਂ ਸੀ ਕੱਲ ਮੈਂ ਇਹਦੇ 'ਚ, ਇੱਕ ਆਹ ਜੋੜੀ, ਇੱਕ ਉਹ ਥੱਲੇ ਬੈਠੀ ਆ ਬਾਈ, ਠੀਕ ਆ। ਖਾਨੇ ਖੂਨੇ ਸਾਫ਼ ਕਰਕੇ ਇਹ 'ਚ ਮਿੱਟੀ ਮੁੱਟੀ ਉਦੋਂ ਆਪਾਂ ਪਾਈ ਸੀਗੀ, ਪਰ ਫੇਰ ਮਿੱਟੀ ਮੁੱਟੀ ਉਹ ਜੰਮ ਜਾਂਦੀ ਉੱਤੇ, ਬਿੱਠਾ ਬੁੱਠਾ ਕਰਦੇ ਨਾ ਬੱਚੇ, ਪਾਲ ਕੇ ਹਟੇ ਆਪਾਂ ਹੁਣ ਪਲਾਏ ਸੀ ਇਹਦੇ ਵਿੱਚ ਬੱਚੇ। ਤਾਂ ਆ ਵੀ ਕਬੂਤਰੀ ਆਂਡੇ ਦੁਬਾਰਾ ਲਾਉਣ ਨੂੰ ਬੈਠੀ ਆ, ਉਹ ਲਾ ਤੇ ਝਾਲਰਾਂ ਵਾਲੀ ਨੇ, ਇਹਨਾਂ ਨੇ ਵੀ ਦੋ ਲਾਏ। ਇਹਨਾਂ ਦੇ ਆਂਡੇ ਤਾਂ ਹੀ ਖਰਾਬ ਹੁੰਦੇ ਬਾਈ, ਜਦੋਂ ਮੈਂ ਖੁੱਡੇ 'ਚ ਆਉਂਦਾ ਇਹ ਦੋਨੇ ਉੱਤਰ ਕੇ ਬਾਈ ਬਾਹਰ ਆ ਜਾਂਦੇ ਆ, ਠੀਕ ਆ। ਇਹਨਾਂ ਦੇ ਵੀ ਆਂਡੇ ਘੁਮਾਉਣੇ ਪੈਣੇ ਮੈਨੂੰ, ਹੋਰ ਕਿਸੇ ਥੱਲੇ ਰੱਖਦਾ, ਇਹ ਵੀ ਆਂਡੇ ਖਰਾਬ ਕਰਦੇ ਆ ਹਨਾ। ਤੇ ਸ਼ਾਹ ਦੇ ਆਂਡੇ ਵੀ ਤਾਂ ਹੀ ਖਰਾਬ ਹੋਇਆ, ਇੱਕ ਨਹੀਂ ਤਾਂ ਦੋ ਹੁੰਦੇ ਸ਼ਾਇਦ ਇੱਕ ਅੱਧਾ ਬੱਚਾ ਬਚ ਹੀ ਜਾਂਦਾ ਕਿ ਨਹੀਂ। ਤੇ ਬਾਕੀ ਆਹ ਜੋੜੇ ਆ ਵੀ ਲਾਉਣ ਨੂੰ ਫਿਰਦੀ ਦੁਬਾਰਾ ਆਪਣੀ, ਠੀਕ ਆ। ਇਹ ਹੈਗੀ ਆ ਬਾਈ ਭੈਣ ਉਹਦੀ ਆ ਜਿਹੜੀ ਆਪਣੀ ਨੰਗਲ ਸਪਰੋੜ ਉਡੀ, ਦੋ ਉੱਡੀਆਂ ਸੀ ਨਾ, ਇਹ ਉਹਨਾਂ ਦੀ ਭੈਣ ਆ ਬਾਈ ਇਹ ਵਾਲੀ।
ਜਿਹੜੀ ਆਪਣੀ ਟੂਸਾ ਪੂਛ ਤੇ ਘੰਡ ਖਰੇ ਜਿਹੜੀ ਜਿੱਤੀ ਸੀਗੀ ਹਨਾ, ਉਹਨਾਂ ਦੀ ਭੈਣ ਆ ਬਈ ਇਹ ਵਾਲੀ, ਸਕੀ ਭੈਣ ਆ ਉਹਦੀ, ਮਤਲਬ ਇਹ ਦੂਜੀ ਝੋਲੀ ਉਦੋਂ ਦੋ ਝੋਲੀਆਂ ਬਾਅਦ ਦੀ ਆ ਇਹ ਪੱਠੀ। ਤੇ ਲੋ ਬਾਬਿਓ, Kabootar ਇਹ ਚੋਂ ਜਿਹੜੇ ਆਪਾਂ ਜੋੜੇ ਲਾਉਣੇ ਸੀ ਉਹ ਬਾਈ ਮੈਂ ਸਾਰੇ ਚੱਕਦੇ ਬਾਈ, ਇਹ ਸਾਰੇ Kabootar ਛੱਡਣ ਵਾਲੇ ਆ। ਆਹ ਪੜਲੇ ਵਾਲੀ ਦਾ ਸ਼ਾਹ ਅੱਖਾ ਪੱਠਾ ਆ ਗਿਆ, ਜਿਹੜਾ ਦੂਜਾ ਸ਼ਾਹ ਅੱਖਾ ਆਪਾਂ ਡੱਬੇ ਦਾ ਭਰਾ ਸੀ ਉਹ ਉੱਧਰ ਲਾਤਾ ਬਾਈ, ਠੀਕ ਆ, ਉੱਧਰ ਪਾਤਾ ਦੂਜੇ ਕਬੂਤਰਾਂ ਦੇ ਵਿੱਚ, ਕਿਉਂਕਿ ਉੱਧਰੋਂ 8 Kabootar ਕੱਢ ਲਏ ਆ, ਇੱਧਰੋਂ 8 ਨੂੰ ਚੱਕ ਕੇ ਮੈਂ ਉੱਧਰ ਪਾਤੇ। ਆਹ ਹੁਣ ਆਪਣੇ ਬਾਜੀ ਛੱਡਣ ਵਾਲੇ ਹੀ ਆ ਬਾਈ, ਵੱਡੇ Kabootar ਜਿਹੜੇ ਬਣ ਗਏ ਆ, ਠੀਕ ਆ, 10-12 ਹੋਣੇ ਆ। ਤੇ ਆਹ ਦੇਖ ਲਓ, ਦੋ ਕੁ ਪੱਠੇ ਲਿਆ ਕੇ ਤਿੰਨ ਛੱਡੇ ਥੱਲਿਓ ਜਿਹੜੇ Kabootar ਬਣਿਆ, ਇਹਦਾ ਹੀ ਭਾਈ ਇੱਕ ਆਹ ਦੇਖੋ, ਐਸੇ ਹੀ Kabootar ਦਾ ਭਾਈ ਆ ਬਈ ਇਹ। ਬੜਲੇ ਵਾਲੀ ਦੇ ਮਤਲਬ ਜਿਹੜੇ ਦਾਦੀ ਦਾਦੇ ਦੇ ਆ ਨਾ, ਉਹਨਾਂ ਦੇ ਆ ਬਈ ਆਹ ਵਾਲੇ Kabootar. ਤੇ ਇਹ ਸਾਰੇ ਛੱਡਣੇ ਆ ਬਈ ਬਾਜੀਆਂ ਆਪਾਂ ਐਤਕੀ, ਸਾਰੇ Kabootar ਛੱਡਾਂਗੇ ਇਹ। ਆਹ ਆਪਣਾ ਕਰੀਮਪੁਰ ਵਾਲੇ ਦਾ ਭਰਾ ਆ ਤੇ ਉਹ ਕਰੀਮਪੁਰ ਵਾਲਾ ਪਿੱਛੇ ਬੈਠਾ। ਪਿਛਲੀ ਵਾਰੀ ਤਾਂ ਹਰ ਗਿਆ ਸੀ, ਪਰ ਐਤਕੀ ਨੀ ਇਹਨੂੰ ਹਰਨ ਦਿੰਦੇ ਪਏ ਦੇ ਪੁੱਤ ਨੂੰ, ਜਿੱਦਾਂ ਦਾ ਇਹ Kabootar ਆ ਬਾਈ, ਠੀਕ ਆ। ਡਾਰਾਂ ਤੁਸੀਂ ਸਾਰਿਆਂ ਨੇ ਦੇਖੀਆਂ, ਬਾਕੀ ਐਤਕੀ ਵੀ ਦਿਖਾਊਂਗਾ ਬਾਈ ਇਹਦੀ ਡਾਰ। ਇਹ ਖੁੱਡੇ ਤੋਂ ਉੱਚਾ ਨਹੀਂ ਜਾਂਦਾ ਬਾਈ, ਦਿਨ ਲਾਉਂਦਾ ਸੀ, ਠੀਕ ਆ। ਆਪਣੀ ਗਲਤੀ ਨਾਲ Kabootar ਹਰਾਇਆ, ਉਦੋਂ ਬਿਮਾਰ ਸੀ Kabootar, ਛੱਡਣਾ ਨਹੀਂ ਸੀ ਚਾਹੀਦਾ ਆਪਾਂ ਨੂੰ, ਜੋ Kabootar ਢਿੱਲੇ ਹੋਏ ਸੀ ਹਨਾ, ਵੀ ਦਾਣਾ ਬਹੁਤ ਦਵਾ ਹੁਣ ਖਾਂਦੇ ਸੀ, Kabootar ਬਿਮਾਰੀ ਚੋਂ ਨਿਕਲੇ ਸੀ ਤਾਜ਼ੇ ਤਾਜ਼ੇ, ਐਵੇਂ ਬਸ ਸ਼ੌਂਕ ਸ਼ੌਂਕ ਨੂੰ ਛੱਡ ਕੇ Kabootar ਹਰਾ ਲਿਆ, ਨਹੀਂ ਤਾਂ ਇਹ Kabootar ਬਾਈ ਹਰਨਾ ਹੈ ਹੀ ਨਹੀਂ ਸੀ, ਠੀਕ ਆ। ਤੇ ਇਸ ਕਰਕੇ ਕੋਈ ਨਹੀਂ, ਇਹਨੂੰ ਹੁਣ ਐਤਕੀ ਦੁਬਾਰਾ ਫੇਰ ਛੱਡਾਂਗੇ ਉਹ ਪਿਛਲੇ ਨੂੰ, ਤੇ ਐਤਕੀ ਕੱਢਾਂਗੇ ਇਹਦਾ ਕੱਟੀ ਗੱਟਾ ਜਿਹੜਾ ਕੱਢਣਾ, ਠੀਕ ਆ। ਇਹਦਾ ਪਿਓ ਅੱਜ ਲਾਤਾ ਮੈਂ ਜੋੜੇ ਹੋਰ ਕਬੂਤਰੀ ਨਾਲ, ਕਬੂਤਰੀ ਹੋਰ ਲਾਈ ਆ, ਮਤਲਬ ਆਪਣੀ ਮੇਨ ਮੋਜਰ ਲਾਤੀ ਐਤਕੀ। ਇਹਨਾਂ ਦਾ ਰਿਜ਼ਲਟ ਦੇਖਦੇ ਆ ਕੀ ਆਉਂਦਾ ਬਈ। ਤੇ ਹੁਣ ਤੁਹਾਨੂੰ ਦਿਖਾਉਣਾ ਮੈਂ ਜਿਹੜੇ ਇੱਧਰੋਂ ਚੱਕ ਕੇ ਉੱਧਰ ਪਾਏ ਆ, ਠੀਕ ਆ। ਮੋਟੂ ਮੈਂ ਬਾਜੀ ਛੱਡਣਾ, ਇਹਦਾ ਭਰਾ ਰੋਕ ਲਿਆ ਬਾਈ, ਠੀਕ ਆ। ਤੇ ਲੋ ਬਾਬਿਓ, ਆਹ Kabootar ਆਪਣੇ ਜਿਹੜੇ ਮੈਂ ਅੱਜ ਪੱਠੇ ਪੁੱਠੇ ਚੱਕ ਕੇ ਇੱਧਰ ਪਾਏ ਆ, ਠੀਕ ਆ। ਸਾਰੇ Kabootar ਇੱਧਰ ਪਾ ਲਏ ਸੀ, ਤੇ ਇਹ ਵੱਡੇ Kabootar ਆ ਜਿਹੜੇ ਜੋੜੇ ਲਾਉਣ ਵਾਲੇ ਰਹਿ ਗਏ ਆ, ਹੁਣ ਇਹ ਵੀ ਲਾ ਦੇਣੇ ਜੋੜੇ ਬਾਈ। ਇਹਨਾਂ ਚੋਂ ਦੋ ਕੁ Kabootar ਤਾਂ ਭੇਜਣੇ ਆ ਬਾਈ, ਠੀਕ ਆ। ਮੁੰਡਾ ਇਮਰਾਨ ਆ ਜਿਹੜਾ, ਇੱਕ ਆਹ Kabootar ਬੈਠਾ, ਤੇ ਜਾਂ ਇਹ ਭੇਜਾਂਗੇ, ਠੀਕ ਆ, ਜਾਂ ਬਾਈ ਨੂੰ ਇੱਕ ਅੱਧਾ ਹੋਰ ਦਿਖਾਵਾਂਗੇ ਨਾ, ਵੀ ਜੇ ਉਹਨੂੰ ਉਹ ਪਸੰਦ ਹੋਇਆ ਤਾਂ Kabootar. ਉਹ ਖੂੰਜੇ ਬੈਠਾ ਇੱਕ Kabootar, ਉਹ ਵੀ ਭੇਜ ਸਕਦੇ ਆ ਬਾਈ ਨੂੰ। ਘਰੇ ਡਾਵਾ ਬਹੁਤਾ ਨੂੰ ਘਰੇ ਡਾਉਣ ਨੂੰ ਚਾਹੀਦੇ ਸੀ, ਬੜੇ ਚਿਰ ਦੀ ਜ਼ਬਾਨ ਕੀਤੀ, ਮਤਲਬ ਉਹ ਜਿਹੜੇ ਆਪਣੇ ਉਹ ਲਾਏ ਸੀ ਨਾ ਉਦੋਂ, ਉਹ ਕੀ ਨੰਬਰ ਨਿਕਲੇ ਜਿਹੜੇ ਆਪਾਂ ਕਮੈਂਟਾਂ 'ਤੇ ਕੀਤੇ ਸੀ ਵੀ ਕਿੱਦਾਂ ਕਰੋਗੇ ਆਪਾਂ ਪੜਾਂਗੇ ਨਾ, ਵੀ ਜਿਹਦੇ ਲਾਈਕ ਜ਼ਿਆਦਾ ਆਏ ਹੋਣਗੇ, ਉਹ ਬਾਈਆਂ ਦਾ ਉਦੋਂ ਨੰਬਰ ਨਿਕਲਿਆ, ਉਹ ਲੈ ਕੇ ਨਹੀਂ ਗਏ ਹਜੇ ਤੱਕ ਉਦੋਂ ਦੇ, ਹਨਾ। ਤੇ ਦੋ ਜੋੜੇ ਆ ਉਹਨਾਂ ਨੂੰ ਦੇਣੇ ਆ, ਇੱਕ ਉਹ Kabootar ਤੇ ਦੇਣਾ ਜਾਂ ਆਹ ਦੋਨਾਂ ਦੀ ਫੋਟੋ ਭੇਜ ਦਾਂਗੇ। ਉਹ Kabootar ਘਰ ਦੇ ਬਹੁਤ ਡਾਵਾ ਬਾਈ ਜਿਹੜਾ ਪਰਾਂ ਬੈਠਾ, ਠੀਕ ਆ। ਡਾਵਾ ਇਹ ਵੀ ਬਹੁਤ ਆ, ਦੂਜਾ ਵੀ, ਤੇ ਉਹ ਵੀ ਇੱਕ ਆ ਆ ਗਿਆ ਕਾਲੀ ਚਿੱਟੀ ਅੱਖ ਦਾ, ਇੱਕ ਇਹ Kabootar ਭੇਜਣਾ ਬਾਈ, ਇਹ ਦੋ Kabootar ਭੇਜਣੇ ਆ ਬਾਈ।
ਤੇ ਬਾਕੀ ਆਹ Kabootar ਬੈਠੇ ਆ, ਇਹ ਵੀ ਲਾ ਲੂ ਦੇਣੇ ਬਾਈ ਜੋੜੇ ਹਨਾ। ਸਾਰੇ ਵੱਡੇ Kabootar ਆ। Kabootar ਆਪਣੇ ਕੋਲ ਕਿ ਪੱਠੇ ਬਹੁਤ ਪਾਏ ਮੈਂ, ਪੱਠੇ 10 ਪੱਠੇ ਰੋਕੇ ਬਾਈ, ਜਿਹੜੇ ਛੱਡਣੇ ਨਹੀਂ ਹੈਗੇ, ਢਾਂਗੀ ਨਹੀਂ ਲੱਗੇ ਸੀ, ਆਪਾਂ ਕਢਾਏ ਸੀ ਨਾ ਬੱਚੇ ਪਿੱਛੇ ਜੀ, ਉਹ ਬਾਈ ਢਾਂਗੀ ਨਹੀਂ ਲਾ ਸਕੇ ਯਾਰ, ਉਦੋਂ ਲੱਗੇ ਨਹੀਂ, ਆਪਾਂ ਖੁੱਡੇ ਖੱਡੇ ਪਾਉਂਦੇ ਸੀ। ਤੇ ਨਹੀਂ ਐਂਡ ਦੀ ਗੱਲ ਆ, ਜਦੋਂ ਬਾਜ਼ੀਆਂ ਛੱਡਣ ਲੱਗ ਪਏ ਸੀ ਨਾ ਬੱਚੇ, ਐਂਡ ਤੇ ਕਢਾਏ ਸੀ ਉਹ, ਜਦੋਂ ਛਾਹ ਨਿਕਲਿਆ ਸੀ ਆਪਣਾ, ਕਿੰਨੇ ਬੱਚੇ ਸੀ ਉਹ ਸਾਰੇ ਹੀ ਬਾਈ ਰੋਕ ਲਿਆ। ਮੋਟੂ ਦਾ ਭਰਾ ਆਇਆ ਇਦਾਂ 10-12 Kabootar ਰੋਕੇ, ਫੇਰ Kabootar ਨਹੀਂ ਤਾਂ Kabootar 5-7 ਹੀ ਰਹਿ ਗਏ ਸੀ। ਤੇ ਅੱਜ ਫੇਰ ਮੈਂ 10-12 ਕੱਢ ਕੇ ਉਧਰੋਂ ਇੱਧਰ ਪਾਤੇ ਜਿਹੜੇ ਛੱਡਦੇ ਨਹੀਂ। ਇੱਕ ਬੜਲੇ ਵਾਲੀ ਦਾ ਭਰਾ ਆ, ਇੱਕ ਆ ਰੱਤਾ ਆਪਾਂ ਮੰਗਾਇਆ ਆ, ਹੋਰ ਇੱਕ ਆਹ Kabootar ਆ, ਹੋਰ ਕਿੰਨੇ Kabootar ਮਤਲਬ ਇੱਧਰ ਪਾਤੇ। ਇੱਕ ਉਹ ਹੁਣ ਰੋਕਿਆ ਆਪਾਂ ਡੰਡੇ ਵਾਲੇ ਦਾ ਭਰਾ ਦਾ, ਮਤਲਬ ਕਿੰਨੇ Kabootar ਜਿਹੜੇ ਨਵੇਂ ਰੋਕੇ ਸੀ, ਪੁਰਾਣੇ ਤਾਂ ਆਪਣੇ ਕੋਲ Kabootar ਹੈ ਨਹੀਂ ਸੀ, ਐਤਕੀ ਉਹ 10-12 Kabootar ਨਵੇਂ ਪਾਏ ਹਨਾ, ਮਰ ਮੁਰ ਗਏ ਸੀ ਉਦੋਂ ਬਿਮਾਰੀ ਕਰਕੇ, ਤੇ ਆਹ ਹੀ Kabootar ਬਾਈ ਆਪਣੇ ਕੋਲ ਬਚੇ ਆ। ਤੇ ਲਓ ਵੀ ਬਾਬਿਓ, ਦਈਏ ਤੁਹਾਡੇ ਕਮੈਂਟਾਂ ਦੇ ਜਵਾਬ, ਠੀਕ ਆ। ਤੇ ਇੱਕ ਬਾਈ ਦਾ ਕਮੈਂਟ ਆਇਆ ਬਾਈ, ਕਈ ਬਾਈਆਂ ਦੇ ਕਮੈਂਟ ਆਈ ਬਾਈ ਪੋਟੇ ਜਾਮ ਬਹੁਤ ਹੋਣਦੇ ਆ, ਦਾਣਾ ਰੋਕੀ ਜਾਂਦੇ ਆ Kabootar ਹਨਾ, ਵਧੀਆ ਨਹੀਂ ਪਲਦੇ ਜਾਂ ਕੀ ਚੱਕਰ ਆ ਹਨਾ। ਬਾਈ ਸੌਖਾ ਜਿਹਾ ਤਰੀਕਾ ਦੱਸਦਾ, ਜਾਂ ਤਾਂ ਬਾਈ ਆਪਾਂ ਤੁਸੀਂ ਐਂਟੀਬਾਇਓਟਿਕ ਵੀ ਦੇ ਸਕਦੇ ਜੇ ਪੋਟਾ ਜਾਮ ਹੁੰਦਾ ਨਾ, ਹਲਕਾ ਜਿਹਾ ਦਿਓ, ਹਲਕਾ ਜਿਹਾ, ਜ਼ਿਆਦਾ ਨਹੀਂ, ਇੱਕ ਚੁਟਕੀ ਛੋਟੀ ਜਿਹੀ ਭਰ ਕੇ ਟੈਰਾਮਾਈਸਿਨ ਦੇ ਪਾਊਡਰ ਦੀ ਉਹ ਦੇ ਦਿਓ। ਉਹਦੇ ਨਾਲ ਇਹ ਹੁੰਦਾ ਜੇ ਪੋਟੇ 'ਚ ਜ਼ਖਮ ਜੁਖਮ ਹੋ ਗਏ ਹੋਣ ਨਾ, ਜਿੱਦਾਂ ਜਾਮ ਹੋਣ ਕਰਕੇ, ਉਹ ਐਂਟੀਬਾਇਓਟਿਕ ਨਾਲ ਸਹੀ ਹੋ ਜਾਂਦੇ ਆ, ਠੀਕ ਆ। ਜ਼ਿਆਦਾ ਨਹੀਂ ਦੇਣਾ ਬਾਈ, ਕਬੂਤਰੀਆਂ ਨੂੰ ਬਹੁਤ ਘੱਟ ਮਾਤਰਾ 'ਚ ਦਿਆ ਕਰੋ। ਆਂਡਿਆਂ ਉਂਡਿਆਂ ਤੋਂ ਬੰਦ ਹੋਣ ਦਾ ਰੀਜ਼ਨ ਐਂਟੀਬਾਇਓਟਿਕ ਹੀ ਹੁੰਦਾ, ਜੇ ਜ਼ਿਆਦਾ ਐਂਟੀਬਾਇਓਟਿਕ ਆਪਾਂ ਵਰਤਦੇ ਆ ਤਾਂ। ਫਿਰ ਆ ਜਾਓ ਦੂਜਾ, ਤੁਸੀਂ 10 ਜਾਂ 15 ml, 15 ml ਪਾਣੀ ਦੇ ਵਿੱਚ ਤੁਸੀਂ ਤਾਂ ਮੋਟੀ ਇੱਕ ਅਜਵੈਨ ਦੀ ਚੁਟਕੀ, ਇੱਕ ਦਾਲਚੀਨੀ ਕੁੱਟ ਕੇ ਉਹਦੀ ਚੁਟਕੀ, ਦੋ ਹੋ ਗਈਆਂ ਜੀ, ਇੱਕ ਚੁਟਕੀ ਸੌਂਫ ਦੀ, ਉਹਨਾਂ ਨੂੰ ਬਾਈ 15 ml ਚ ਉਬਾਲ ਲਓ। ਜਦੋਂ 5 cc ਪਾਣੀ ਉਹ ਰਹਿ ਗਿਆ, ਘੱਟ ਕਰਕੇ ਉਬਾਲਣਾ, ਉੱਤੇ ਢੱਕ ਕੇ ਚੰਗੀ ਤਰ੍ਹਾਂ, ਠੀਕ ਆ। ਭੇ ਕੇ ਵੀ ਦੇ ਸਕਦੇ, ਪਰ ਭੇ ਕੇ ਤਸੀਰ ਹੋਰ ਹੋ ਜਾਂਦੀ ਆ, ਠੀਕ ਆ। ਆਪਾਂ ਨੂੰ ਚਾਹੀਦੀ ਆਹ ਦਿਨਾਂ ਦੇ ਵਿੱਚ ਗਰਮ ਤਸੀਰ, ਜਿਨ੍ਹਾਂ ਦੇ ਪੋਟੇ ਜਾਮ ਹੁੰਦੇ ਆ, ਫੇਰ ਆਪਾਂ ਉਬਾਲਾਂਗੇ, ਠੀਕ ਆ। ਜਿਹੜੀ ਆਪਾਂ ਉੱਦਾਂ ਭੇਨੇ ਆ, ਪਾਣੀ 'ਚ ਭੇਤਾ, ਉਹ ਠੰਡੀ ਤਸੀਰ ਹੋ ਜਾਂਦੀ ਬਾਈ। ਕੋਈ ਵੀ ਭਾਵੇਂ ਕਿਸੇ ਨੂੰ ਪੁੱਛ ਲਿਓ, ਜਿੰਨੀ ਮਰਜ਼ੀ ਗਰਮ ਚੀਜ਼ ਹੋਵੇ, ਜਿਹੜੀ ਉੱਦਾਂ ਪਾਣੀ 'ਚ ਭੇ ਕੇ ਰੱਖਣੀ, ਉਹਦੀ ਤਸੀਰ ਬਾਈ ਠੰਡੀ ਹੋ ਜਾਂਦੀ ਆ। ਜਿਹੜੀ ਚੀਜ਼ ਆਪਾਂ ਉਬਾਲਣੀ ਆ ਬਾਈ, ਭਾਵੇਂ ਠੰਡੀ ਚੀਜ਼ ਹੀ ਉਬਾਲ ਲਿਓ, ਉਹਦੀ ਤਸੀਰ ਵੀ ਗਰਮ ਹੋ ਜਾਂਦੀ ਜਦੋਂ ਆਪਾਂ ਉਬਾਲ ਲਈ ਗੈਸ ਦੇ ਉੱਤੇ, ਠੀਕ ਆ। ਇਹ ਹੁਣ ਰੱਬ ਜਾਣਦਾ ਕਾਹਤੋਂ ਹੋ ਜਾਂਦੀ ਆ, ਠੀਕ ਆ, ਹੋ ਜਾਂਦੀ ਆ। ਇਹ ਆਪਣਾ ਤਜਰਬਾ ਵੀ ਆ ਬਾਈ, ਤੇ ਇਹ ਕਈ ਸਿਆਣਿਆਂ ਦੀਆਂ ਗੱਲਾਂ ਵੀ ਸੁਣੀਆਂ ਸੁਣਾਈਆਂ ਤੇ ਕੀਤੀਆਂ ਹੱਡੀ ਬੀਤੀਆਂ, ਜਿਹੜੇ ਸਿਆਣਿਆਂ ਨੇ ਸੱਚ ਦੱਸਿਆ ਹੋਇਆ ਆਪਾਂ ਨੂੰ, ਠੀਕ ਆ। ਕਿਉਂਕਿ ਇਹ ਚੀਜ਼ਾਂ ਦਾ ਮੈਂ ਲਾਹਾ ਇਕੱਠਾ ਕਰਦਾ ਰਹਿੰਦਾ ਨਾ, ਸਿਆਣਿਆਂ ਬੰਦਿਆਂ ਕੋਲ ਬੈਠੇ ਰਹੀਦਾ, ਉਹਨਾਂ ਦੇ ਵਿੱਚੋਂ ਆਪਾਂ ਗੱਲਾਂ ਕੋਈ ਨਾ ਕੋਈ ਫੜ ਲਈਦੀਆਂ ਜਿਹੜੀਆਂ ਕੰਮ ਦੀਆਂ ਹੁੰਦੀਆਂ ਬਈ, ਠੀਕ ਆ। ਬਾਕੀ ਸਾਡੇ ਮੰਮੀ ਹੁਣੀ ਆ ਜਿੱਦਾਂ ਵੀ ਹਨਾ, ਉਹ ਟੋਟਕੇ ਕਰਦੇ, ਉਹ ਸਾਨੂੰ ਇਹ ਚੀਜ਼ਾਂ ਦੱਸਦੇ ਰਹਿੰਦੇ ਬਾਈ ਜਿਹੜੀ ਉਬਾਲ ਲਈ ਪੁੱਤ ਉਹ ਆਹ ਚੀਜ਼ ਹੋ ਜਾਣੀ ਆ, ਤੇ ਜਿਹੜੀ ਇੱਦਾਂ। ਤੇ ਬਾਕੀ ਅਸੀਂ ਪੰਸਾਰੀਆਂ ਤੋਂ ਜਾਂਦੇ ਰਹਿੰਦੇ ਆ ਜਾਂ ਕਿੱਦਾਂ ਵੀ ਹਨਾ। ਬਾਕੀ ਆਪਣਾ ਦਿਮਾਗ ਵੀ ਇਹ ਚੀਜ਼ ਨੂੰ ਕਹਿੰਦਾ ਵੀ ਨਹੀਂ, ਜਿਹੜੀ ਚੀਜ਼ ਉਬਾਲ ਲਈ ਉਹਦੀ ਤਸੀਰ ਬਾਈ ਗਰਮ ਹੋ ਜਾਣੀ ਆ, ਜਿਹੜੀ ਚੀਜ਼ ਭੇ ਕੇ ਰੱਖੀ ਉਹਦੀ ਤਸੀਰ ਠੰਡੀ ਹੋ ਜਾਣੀ ਆ।
ਤੁਸੀਂ ਉਹਨੂੰ ਉਬਾਲ ਲਓ। ਜਦੋਂ 5 ਸੀਸੀ ਪਾਣੀ ਰਹਿ ਗਿਆ, Kabootar ਦੇ ਅੰਦਰ ਜੋ ਵੀ ਆ ਉਹਨੂੰ ਪਲਟ ਦਿਓ। ਪਲਟ ਕੇ ਉਹਨੂੰ ਬਾਈ ਤੁਸੀਂ ਉਹ ਦੇ ਦਿਓ ਪਾਣੀ, 5 ਸੀਸੀ ਪਾਣੀ ਨਾਲ 5 ਸੀਸੀ ਸਾਦਾ ਪਾਣੀ ਲੈ ਕੇ ਠੰਡਾ ਕੋਸਾ ਜਿਹਾ ਕਰਕੇ ਚੰਗੀ ਤਰ੍ਹਾਂ ਕੱਪੜੇ ਨਾਲ ਛਾਣ ਕੇ ਉਹ ਪਾਣੀ ਤੁਸੀਂ ਉਹਨੂੰ ਦੇ ਕੇ ਬਾਈ ਧੁੱਪੇ ਪਾ ਦਿਓ 10-15 ਮਿੰਟ, ਅੱਧਾ ਘੰਟਾ। ਜਦੋਂ ਧੁੱਪ ਵਧੀਆ ਨਾ, ਅੱਧਾ ਕੁ ਘੰਟਾ ਪਾ ਦਿਓ। ਜਦੋਂ ਪਾਣੀ ਖਿੱਚ ਗਿਆ, ਉਹ Kabootar ਬਾਈ ਤੁਹਾਡਾ 9 ਵਾਰ 9 ਹੋ ਜੂ। ਪੋਟੇ ਪਾਟੇ ਤੁਸੀਂ ਕਹਿੰਦੇ, ਮੈਂ ਕਿਹਾ ਲੋਹਾ ਵੀ ਖਵਾ ਦਿਓ ਬਾਅਦ ਚੋਂ, ਉਹ ਵੀ ਖਾਊਗਾ, ਠੀਕ ਆ। ਜਿਹੜੇ Kabootar ਪੋਟਾ ਜਾਮ ਕਰਕੇ ਬਹਿੰਦੇ ਆ, ਜਿਹੜੇ ਆਹ ਦਿਨਾਂ 'ਚ ਲੱਤਾਂ ਪੈਰਾਂ ਤੋਂ ਖੜ੍ਹਦੇ ਆ, ਕਿਸੇ ਦੇ ਮੋਢੇ ਖੜ੍ਹ ਕੇ, ਕਿਸੇ ਦੇ ਆਂਡੇ ਲਾਹ ਕੇ ਕਮਜ਼ੋਰ ਹੋ ਗਈ ਆ ਕਬੂਤਰੀ, ਇੱਕ ਅੱਧਾ ਕੱਚਾ ਆਂਡਾ ਲਾਤਾ ਜਾਂ ਕਿੱਦਾਂ ਵੀ ਕਮਜ਼ੋਰ ਬਾਈ, ਉਹ ਕੈਲਸ਼ੀਅਮ ਦੀ ਕਮੀ ਜਾਂ ਬੁਖਾਰ ਚੜ੍ਹਦਾ ਆਹ ਦਿਨਾਂ ਦੇ ਵਿੱਚ, ਇਹ ਚੀਜ਼ਾਂ ਨੋਟ ਕਰਿਓ। ਪਾਣੀ ਵਾਲੀਆਂ ਬਿੱਠਾਂ ਤਾਂ ਨਹੀਂ Kabootar ਮਾਰਦੇ। ਜਿਨ੍ਹਾਂ ਦੇ ਇਹ ਪ੍ਰੋਬਲਮ ਆਉਂਦੀ ਆ, ਪੱਲੇ ਪੁੱਲੇ ਖੜ੍ਹਦੇ ਆ ਬਾਈ, ਉਹ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਬਾਈ ਪਾਣੀ ਵਾਲੀਆਂ ਬਿੱਠਾਂ ਤਾਂ ਨਹੀਂ Kabootar ਮਾਰਦੇ, ਦਾਣਾ ਕੀ ਪਾਉਂਦੇ ਆ, ਉਹ ਸਾਰਾ ਕੁਝ ਕਮੈਂਟ ਕਰਨਾ ਤੁਸੀਂ ਅੱਜ ਸਾਰਿਆਂ ਨੇ। ਜਿਨ੍ਹਾਂ ਦੇ ਪ੍ਰੋਬਲਮ ਕਬੂਤਰਾਂ 'ਚ ਆਉਣ ਡਈ ਆ, ਉਹਨਾਂ ਦਾ ਅੱਜ ਇੱਕ ਹਿਸਾਬ ਦਾ ਵੀ ਲਾ ਲਓ ਇੱਕ ਜ਼ਿੰਮੇਵਾਰੀ ਹੋਈ ਆ, ਸਾਰੇ ਕਮੈਂਟ ਕਰਿਓ, ਠੀਕ ਆ। ਉਹ ਕਮੈਂਟ ਮੈਂ ਪੜੂੰਗਾ ਬਾਈ, ਕੀ ਕੀ ਦਾਣਾ ਹੁਣ ਤੁਸੀਂ ਪਾਉਂਦੇ ਆ, ਕਿਹੜਾ ਦਾਣਾ ਚੇਂਜ ਕਰਨਾ। ਸਾਰੇ ਭਰਾਵਾਂ ਨੇ ਇੱਕ ਜ਼ਿੰਮੇਵਾਰੀ ਸਮਝ ਕੇ ਮਤਲਬ ਕਮੈਂਟ ਕਰਨਾ ਆ। ਜਿਹੜੇ ਆਪਣੇ ਨਾਲ ਜੁੜੇ ਆ, ਜਿਹੜੀ ਮੇਰੀ ਗੇਮ ਤੇ ਜਿਹੜੇ ਬੰਦੇ ਵੀ Kabootar ਸਾਂਭਦੇ ਆ, ਤੁਸੀਂ ਲਾਜ਼ਮੀ ਬਾਈ ਉਹ ਕਮੈਂਟ ਕਰਨੇ ਆ, ਮੈਨੂੰ ਜ਼ਰੂਰ ਦੱਸਣਾ ਵੀ ਮੈਂ ਬਾਈ ਆਹ ਦਾਣਾ ਪਾਉਣਾ। ਫਿਰ ਮੈਂ ਅਗਲੀ ਵੀਡੀਓ 'ਚ ਦੱਸੂਗਾ ਬਾਈ ਆਪਾਂ ਆਹ ਦਾਣਾ ਨਹੀਂ ਪਾਉਣਾ, ਆਹ ਕਮੀਆਂ ਜਿਹੜੀਆਂ ਵੀ ਆਪਾਂ ਬਾਹਲੀਆਂ ਦਵਾਈਆਂ ਤਾਂ ਨਹੀਂ ਕੋਈ ਤੁਸੀਂ ਵਰਤਦੇ, ਠੀਕ ਆ, ਕਿਹੜਾ ਦਾਣਾ ਵਰਤਦੇ ਆ, ਕੀ ਕਰਦੇ ਪਏ ਆ, ਸਾਰਾ ਕੁਝ ਐਤਕੀ ਤੁਸੀਂ ਕਮੈਂਟਾਂ ਦੇ ਵਿੱਚ ਅੱਜ ਦੱਸਣਾ ਬਾਈ, ਠੀਕ ਆ। ਉਹ ਫਿਰ ਮੈਂ ਪੜੂੰਗਾ ਤੇ ਕੱਲ੍ਹ ਨੂੰ ਤੁਹਾਨੂੰ ਦੱਸੂੰਗਾ ਵੀ ਤੁਸੀਂ ਗਲਤੀ ਕਿੱਥੇ ਕਰਦੇ ਆ, ਜਿਹੜੀ Kabootar ਕਮਜ਼ੋਰ ਹੋਈ ਜਾਂਦੇ, ਕੈਲਸ਼ੀਅਮ ਦੀ ਕਮੀ ਆਈ ਜਾਂਦੀ, ਕੀ ਕਰਾਂਗੇ ਕਿੱਦਾਂ ਵੀ, ਹਨਾ। ਮਿੱਟੀ ਦੀ ਵੀਡੀਓ ਮੈਂ ਪਾਈ ਹੋਈ ਆ, ਠੀਕ ਆ, ਇੱਕ ਮਿੱਟੀ ਦੀ ਵੀਡੀਓ ਪਾਈ ਹੋਈ ਆ ਤੇ ਅੱਜ ਕੋਸ਼ਿਸ਼ ਕਰੂੰਗਾ ਕਿ ਮੈਂ ਉਹਦਾ ਡਿਸਕ੍ਰਿਪਸ਼ਨ ਦੇ ਵਿੱਚ ਲਾ ਦੇਵਾਂ। ਵੈਸੇ ਤਾਂ ਉਹ ਮਿੱਟੀ ਪਹਿਲਾਂ ਬਣਾਉਣੀ ਸੀ ਆਪਾਂ, ਹੁਣ ਵੀ ਤੁਸੀਂ ਜਿਹੜੇ ਵੱਡੇ ਜੋੜੇ ਬੱਚੇ ਪਾਲਦੇ ਆ ਉਹ ਦਿਨਾਂ 'ਚ ਦੇ ਸਕਦੇ, ਮਿੱਟੀ ਦਾ ਕੋਈ ਨੁਕਸਾਨ ਨਹੀਂ ਵੱਡੇ ਕਬੂਤਰਾਂ ਨੂੰ, ਉੱਡਣ ਵਾਲਿਆਂ ਨੂੰ ਨਹੀਂ ਪਾਉਣੀ ਹੁਣ ਉਹ ਮਿੱਟੀ ਆਪਾਂ, ਠੀਕ ਆ। ਉਹ ਮੈਂ ਅੱਜ ਡਿਸਕ੍ਰਿਪਸ਼ਨ ਦੇ ਵਿੱਚ ਉਹਦਾ ਲਿੰਕ ਦੇ ਦੂੰਗਾ। ਉਹ ਬਹੁਤ ਪੁਰਾਣੀ ਵੀਡੀਓ ਆ, 500-700 ਵਿਊ ਹੋਣਾ ਮੇਰੇ ਹਿਸਾਬ ਨਾਲ, ਪਹਿਲੀ ਦੂਜੀ ਵੀਡੀਓ ਆ ਆਪਣੀ, ਠੀਕ ਆ। ਤੇ ਉਹ ਵੀਡੀਓ ਤੁਸੀਂ ਬਣਾ ਲਿਓ ਬਾਈ, ਜੋ ਜੋ ਉਹਨਾਂ ਦੇ ਵਿੱਚ ਪਾਇਆ ਉਹ ਪਾ ਲਿਓ। ਉਹਦੇ ਨਾਲ ਜਿਹੜੀ ਤਾਂ ਆਹ ਪ੍ਰੋਬਲਮ ਆ ਜਮ੍ਹਾਂ ਨਹੀਂ ਆਉਂਦੀ, ਆਂਡਿਆਂ ਤੋਂ ਬੰਦ ਨਹੀਂ ਹੁੰਦੀਆਂ ਕਬੂਤਰੀਆਂ, ਤੰਦਰੁਸਤ ਰਹਿੰਦੇ ਆ, ਪੋਟਾ ਨਹੀਂ ਜਾਮ ਹੁੰਦਾ ਉਹ ਮਿੱਟੀ ਦੇ ਨਾਲ। ਜਮ੍ਹਾਂ ਤੁਹਾਡੇ Kabootar ਬਾਈ ਮਲੱਪ ਤੱਕ ਨਹੀਂ ਪੈਣਗੇ, ਇੰਨੇ ਮਾੜੇ ਮੋਟੇ ਪੈਣਗੇ ਤਾਂ ਉਹਦੇ ਨਾਲ ਹੀ ਮਰ ਜਾ ਕਰਨਗੇ, ਜਿੱਦਾਂ ਉਹ ਮਿੱਟੀ ਆਪਾਂ ਬਣਾਈ ਸੀ, ਠੀਕ ਆ। ਬਾਕੀ ਮਲੱਪ ਪੈਣੇ ਵੀ ਜ਼ਰੂਰੀ ਆ, ਜਿਹੜੇ Kabootar 'ਚ ਮਲੱਪ ਨਹੀਂ ਪੈਂਦੇ ਉਹ ਵੀ Kabootar ਤੰਦਰੁਸਤ ਨਹੀਂ ਹੈਗਾ। ਮਲੱਪ ਪੈਣੇ ਵੀ ਜ਼ਰੂਰੀ ਆ, ਉਹਨਾਂ ਜਿੰਨੇ ਕੁ ਪੈਣਗੇ ਉਹ ਜਿਹੜੀਆਂ ਉਹਨਾਂ 'ਚ ਖੁਰਾਕਾਂ ਉਹਨਾਂ ਮਰ ਜਾ ਕਰਨਗੇ, ਠੀਕ ਆ। ਤੇ ਬਾਕੀ ਮੈਨੂੰ ਨਹੀਂ ਲੱਗਦਾ ਹੁਣ ਕੋਈ ਕਮੈਂਟ ਰਹਿ ਗਿਆ ਹੋਊਗਾ, ਹਨਾ। ਤੇ ਬਾਕੀ ਜੇ ਫੇਰ ਵੀ ਰਹਿ ਗਿਆ ਤਾਂ ਬਾਈ ਹੱਥ ਜੋੜ ਕੇ ਸੋਰੀ ਆ। ਤੇ ਮਿਲਦੇ ਆ ਫਿਰ ਕੱਲ੍ਹ ਨੂੰ ਅਗਲੀ ਵੀਡੀਓ ਦੇ ਵਿੱਚ। ਤੇ ਆਪਣਾ ਆਪਣਾ ਸਾਰੇ ਭਰਾ ਧਿਆਨ ਰੱਖਿਓ ਤੇ ਬਾਬਾ ਤੁਹਾਡੇ ਤੇ ਮੇਰਾ ਭਰਾ ਹੱਥ ਬਣਾਈ ਰੱਖੇ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ ਜਿਹੜੇ ਭਰਾਵਾਂ ਨੇ ਅਜੇ ਤੱਕ ਨਹੀਂ ਕੀਤਾ। ਤੇ ਠੀਕ ਆ ਬਾਬਿਓ, ਮਿਲਦੇ ਆ ਫੇਰ ਅਗਲੀ ਵੀਡੀਓ ਦੇ ਵਿੱਚ ਤੇ ਰੱਬ ਰਾਖਾ।